Pno media group ਨਾਲ ਜੁੜੇ ਸਾਰੇ ਸੱਜਣਾਂ ਦਾ ਸਵਾਗਤ। ਦੋਸਤੋ, ਮੈਂ sukhnaib singh sidhu ਇਸ ਵਕਤ ਸੁਲਗਦੇ ਸਵਾਲ ਲੈ ਕੇ ਹਾਜ਼ਰ ਹਾਂ। ਰਾਓ ਸਾਹਿਬ ਅੱਜ ਬਿਜ਼ੀ ਨੇ ਤੇ ਉਹਨਾਂ ਦੀ ਥਾਂ ਤੇ ਮੈਂ ਹਾਜ਼ਰੀ ਲਵਾ ਰਿਹਾ। ਸਾਥ ਸੰਤੋਖ ਸਿੰਘ ਗਿੱਲ ਸਾਹਿਬ ਦਾ ਰਹੂਗਾ। ਗਿੱਲ ਸਾਹਿਬ ਦੇ ਨਾਲ ਜੁੜਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ ਬਹੁਤ ਸਾਰੀਆਂ। ਗਿੱਲ ਸਾਹਿਬ, ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਗਿੱਲ ਸਾਹਿਬ ਜੁੜਨ ਦੇ ਵਾਸਤੇ। ਤੇ ਹੁਣ ਗੱਲ ਕਰੀਏ ਜੀ ਸਰਸਾ। ਮੈਂ ਨਾ ਸੋਚ ਰਿਹਾ ਸੀ ਥੋੜੀ ਦੇਰ ਪਹਿਲਾਂ ਕਿ ਕਿਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ ਧਾਰਮਿਕ ਸਥਾਨਾਂ ਦੇ ਉੱਤੇ ਵੀ। ਜੇ ਸਰਸੇ ਦੀ ਗੱਲ ਕਰਨੀ ਹੋਵੇ ਤਾਂ ਲੋਕ ਆਸਥਾ ਲੈ ਕੇ ਗਏ ਤੇ ਬਲਾਤਕਾਰ ਕਰਵਾ ਕੇ ਧੀਆਂ ਮੁੜੀਆਂ। ਕਿੱਡੇ ਵੱਡੇ ਦੋਸ਼ ਲੱਗੇ, ਸਿੱਧ ਹੋ ਗਏ ਨੇ, ਬੇਸ਼ੱਕ ਉਹਨਾਂ ਦੇ ਪੈਰੋਕਾਰ ਨਹੀਂ ਮੰਨਦੇ। ਤੇ ਹੁਣ ਉੱਥੋਂ ਦੀ ਇੱਕ ਯੂਨੀਵਰਸਿਟੀ, 500 ਵਿਦਿਆਰਥਣਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਸੂਬੇ ਦੇ ਮੁੱਖ ਮੰਤਰੀ ਨੂੰ, ਮਹਿਲਾ ਕਮਿਸ਼ਨ ਨੂੰ ਤੇ ਹੋਰ ਜਿੱਥੇ ਜਿੱਥੇ ਪਹੁੰਚ ਕਰ ਸਕਦੇ ਸੀ ਉੱਥੇ ਚਿੱਠੀ ਲਿਖੀ ਹੈ, ਜ਼ਿਆਦਤੀਆਂ ਹੋਈਆਂ ਨੇ ਸਾਡੇ ਨਾਲ। ਧਾਰਮਿਕ ਸਥਾਨ ਵੀ, ਵਿੱਦਿਅਕ ਸਥਾਨ ਵੀ, ਸੁਰੱਖਿਅਤ ਕਿੱਥੇ ਆ ਜੀ ਅਸੀਂ ਫਿਰ?
ਸੁਖਨੈਬ ਜੀ, ਦੇਖੋ, ਇਹਨਾਂ ਦੋਨਾਂ ਹੀ ਥਾਵਾਂ ਨੂੰ ਆਮ ਲੋਕ ਜਿਹੜੇ ਨੇ ਉਹ ਪੂਜਨੀਕ ਥਾਵਾਂ ਮੰਨਦੇ ਨੇ, ਇਹ ਪੂਜਣਯੋਗ ਥਾਂ ਮੰਨੇ ਜਾਂਦੇ ਨੇ।
ਬਿਲਕੁਲ
ਤੇ ਉੱਥੇ ਜੇ ਧਾਰਮਿਕ ਸਥਾਨ ਹੈ ਤਾਂ ਉਹਦਾ ਜਿਹੜਾ ਮੁਖੀ ਆ ਉਹਨੂੰ ਲੋਕ ਗੁਰੂ ਦਾ ਦਰਜਾ ਵੀ ਕਈ ਵਾਰੀ ਦੇ ਦਿੰਦੇ ਨੇ ਤੇ ਉਹਨੂੰ ਗੁਰੂ ਵਾਂਗ ਪੂਜਦੇ ਨੇ। ਇਸੇ ਤਰ੍ਹਾਂ ਹੀ ਵਿੱਦਿਅਕ ਸੰਸਥਾ ਦੇ ਵਿੱਚ ਤਾਂ ਪਹਿਲੇ ਦਿਨ ਤੋਂ ਹੀ ਲੋਕ ਅਧਿਆਪਕਾਂ ਨੂੰ ਗੁਰੂ ਦਾ ਦਰਜਾ ਦਿੰਦੇ ਨੇ ਤੇ ਰੱਬ ਤੋਂ ਬਾਅਦ ਕਹਿੰਦੇ ਦੂਸਰਾ ਦਰਜਾ ਗੁਰੂ ਦਾ।
ਜੀ।
ਤੇ ਜੇ ਉਹੀ ਗੁਰੂ ਧਾਰਮਿਕ ਸੰਸਥਾ ਦੇ ਵਿੱਚ ਤੇ ਉਹੀ ਗੁਰੂ ਸਿੱਖਿਆ ਸੰਸਥਾਵਾਂ ਦੇ ਵਿੱਚ ਧੀਆਂ ਦੀ ਇੱਜ਼ਤ ਨਾਲ ਖੇਡਣ ਲੱਗ ਜਾਣ ਤਾਂ ਫਿਰ ਤੁਹਾਡਾ ਸਵਾਲ ਵਾਜਬ ਹੈ ਵੀ ਫਿਰ ਧੀਆਂ ਸੁਰੱਖਿਅਤ ਹੈ ਕਿੱਥੇ, ਉਹ ਜਾਣ ਕਿੱਥੇ?
ਜੀ ਜੀ।
ਹੈਰਾਨੀ ਦੀ ਗੱਲ ਇਹ ਆ ਵੀ ਜਿਵੇਂ ਪਹਿਲਾਂ ਵਾਪਰੀ ਘਟਨਾ ਜਿਹੜੀ ਡੇਰਾ ਸੱਚਾ ਸਿਰਸਾ ਨਾਲ ਜੁੜੀ ਹੋਈ ਸੀ, ਸੱਚਾ ਸੌਦਾ ਜਿਹਨੂੰ ਕਹਿੰਦੇ ਨੇ, ਉਹਦੇ ਨਾਲ ਜੁੜੀ ਹੋਈ ਸੀ, ਉਦੋਂ ਵੀ ਉੱਥੋਂ ਦੋ ਬੱਚੀਆਂ ਨੇ ਇੱਕ ਗੁੰਮਨਾਮ ਚਿੱਠੀ ਲਿਖੀ ਸੀ। ਹੋ ਸਕਦਾ ਉਹਨਾਂ ਨੇ ਪਹਿਲਾਂ ਕੋਈ ਹੋਰ ਯਤਨ ਵੀ ਕੀਤੇ ਹੋਣ, ਜਦੋਂ ਨਹੀਂ ਸਫਲ ਹੋਈਆਂ ਤਾਂ ਫਿਰ ਉਹਨਾਂ ਨੇ ਇੱਕ ਗੁੰਮਨਾਮ ਚਿੱਠੀ ਦਾ ਸਹਾਰਾ ਲਿਆ।
ਜੀ ਜੀ।
ਤੇ ਉਹ ਗੁੰਮਨਾਮ ਚਿੱਠੀ ਕੁਝ ਅਖਬਾਰਾਂ ਨੂੰ ਵੀ ਮਿਲਦੀ ਆ, ਅਖਬਾਰਾਂ 'ਚ ਛਪ ਜਾਂਦੀ ਆ। ਉਸ ਤੋਂ ਬਾਅਦ ਇੱਕ ਵੱਡਾ ਵਾਵੇਲਾ ਖੜਾ ਹੋ ਜਾਂਦਾ ਤੇ ਫਿਰ ਜਾਂਚ ਪੜਤਾਲ ਹੁੰਦੀ ਆ, ਬੜਾ ਕੁਝ ਹੁੰਦਾ ਤੇ ਅਖਬਾਰ ਦੇ ਪੱਤਰਕਾਰਾਂ ਨੂੰ ਜਾਨੋਂ ਮਾਰਨ ਤੱਕ ਦੀਆਂ ਨੌਬਤਾਂ ਆ ਜਾਂਦੀਆਂ ਨੇ। ਹੋਰ ਪਤਾ ਨਹੀਂ ਕੀ ਕੀ ਕੁਝ ਉੱਥੇ ਵਾਪਰਦਾ ਹੈ ਤੇ ਅੰਨੀ ਸ਼ਰਧਾ ਵਾਲੇ ਫਿਰ ਵੀ ਉਹਨੂੰ ਪਿਤਾ ਜੀ ਕਹੀ ਜਾਂਦੇ ਨੇ। ਦੋਸ਼ ਸਾਬਤ ਹੋ ਗਏ, ਜੇਲ੍ਹ ਚਲਿਆ ਗਿਆ, ਇਹਦੇ ਬਾਵਜੂਦ ਹਾਲੇ ਵੀ ਕਈ ਲੋਕਾਂ ਦੀ ਆਸਥਾ ਕਾਇਮ ਹੈ। ਤੇ ਹੁਣ ਜਿਹੜੀ ਘਟਨਾ ਵਾਪਰੀ ਆ ਸੁਖਨੈਬ ਜੀ, ਸਿਰਸਾ ਦੇ ਵਿੱਚ ਹਰਿਆਣੇ ਦੇ 500 ਵਿਦਿਆਰਥਣਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ, ਮੁੱਖ ਮੰਤਰੀ ਚੌਧਰੀ ਖੱਟੜ ਜੀ, ਇਹ ਮਤਲਬ ਚੌਧਰੀ ਦੇਵੀ ਲਾਲ ਯੂਨੀਵਰਸਿਟੀ ਦੇ ਇੱਕ ਪ੍ਰੋਫੈਸਰ ਵਿਰੁੱਧ ਸ਼ਿਕਾਇਤ ਕੀਤੀ ਹੈ।
ਜੀ ਜੀ ਹੂੰ ਹੂੰ ਹੂੰ
ਤੇ ਉਹਨਾਂ ਨੇ ਮੰਗ ਵੀ ਇਹ ਕੀਤੀ ਆ ਵੀ ਸਾਨੂੰ ਓਨਾ ਚਿਰ ਤੱਕ ਕੋਈ ਉਮੀਦ ਨਹੀਂ ਹੈ, ਕਿਉਂਕਿ ਉਹ ਬਹੁਤ ਤਾਕਤਵਰ ਬੰਦਾ ਹੈ, ਸਾਨੂੰ ਉੱਥੋਂ ਕੋਈ ਵੀ ਉਮੀਦ ਨਹੀਂ ਹੈ ਇਨਸਾਫ ਦੀ। ਇਸ ਕਰਕੇ ਸਭ ਤੋਂ ਪਹਿਲਾਂ ਉਹਨੂੰ ਮੁਅੱਤਲ ਕੀਤਾ ਜਾਵੇ ਤੇ ਫਿਰ ਘੱਟੋ ਘੱਟ ਹਾਈ ਕੋਰਟ ਦੇ ਕਿਸੇ ਸੇਵਾ ਮੁਕਤ ਜੱਜ ਦੀ ਅਗਵਾਈ 'ਚ ਜਾਂਚ ਟੀਮ ਬਣੇ ਤੇ ਉਹਦੀ ਨਿਗਰਾਨੀ ਘੱਟੋ ਘੱਟ ਹਾਈ ਕੋਰਟ ਦੇ ਜੱਜ ਸਾਹਿਬ ਕਰਨ, ਤਾਂ ਜਾ ਕੇ ਕਿਤੇ ਗੱਲ ਹੋਈ।
ਜੀ
ਪਿਛਲੇ ਵੀਰਵਾਰ ਦੀ ਘਟਨਾ, ਇਹ ਪੱਤਰ ਲਿਖਿਆ ਹੋਇਆ ਸੋਸ਼ਲ ਮੀਡੀਆ ਤੇ ਆਉਣ ਤੋਂ ਬਾਅਦ ਹਲਚਲ ਸ਼ੁਰੂ ਵੀ ਹੋ ਗਈ ਤੇ ਦੋਸ਼ਾਂ ਦੀ ਜਾਂਚ ਲਈ ਪਤਾ ਲੱਗਿਆ ਵੀ ਇੱਕ SIT ਦਾ ਵੀ ਗਠਨ ਕਰ ਦਿੱਤਾ ਗਿਆ।
ਜੀ ਹੂੰ
ਤੇ ਪਰ ਹੈਰਾਨੀ ਦੀ ਗੱਲ ਇਹ ਆ ਬਈ ਮੀਡੀਆ ਖਾਮੋਸ਼।
ਜੀ
ਜਿਸ ਮੀਡੀਆ ਨੇ ਦਿੱਲੀ ਦੇ ਵਿੱਚ ਵਾਪਰੀ ਇੱਕ ਘਟਨਾ ਨੂੰ ਅੰਤਰਰਾਸ਼ਟਰੀ ਘਟਨਾ ਬਣਾ ਦਿੱਤਾ ਤੇ ਦੇਸ਼ ਦਾ ਕਾਨੂੰਨ ਬਦਲਣ ਤੱਕ ਦੀ ਨੌਬਤ ਆ ਗਈ, ਨਿਰਭਇਆ ਕਾਂਡ ਮੈਂ ਯਾਦ ਕਰਾਉਣਾ, ਤੇ ਜੇ ਅੱਜ ਮੀਡੀਆ ਚੁੱਪ ਰਹਿੰਦਾ ਤਾਂ ਇਹ ਬੜੀ ਵੱਡੀ ਗੱਲ ਆ।
ਜੀ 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 ਬਿਲਕੁਲ।
ਇੱਕੋ ਇੱਕ ਅਖਬਾਰ ਟਾਈਮਜ਼ ਆਫ ਇੰਡੀਆ, ਉਹਨੇ ਇੱਕ ਰਿਪੋਰਟ ਜ਼ਰੂਰ ਛਾਪਣ ਦੀ ਹਿੰਮਤ ਦਿਖਾਈ ਆ ਤੇ ਪ੍ਰੋਫੈਸਰ ਦੇ ਖਿਲਾਫ ਉਹ ਉਸੇ ਰਿਪੋਰਟ ਤੋਂ ਹੀ ਇਹ ਗੱਲ ਪਤਾ ਲੱਗੀ।
ਹੂੰ ਹੂੰ NDTV ਨੇ ਵੀ ਕਵਰ ਕੀਤਾ ਜੀ ਵੈਸੇ,
ਹਾਂਜੀ,
NDTV ਵਾਲਿਆਂ ਨੇ ਵੀ ਕਵਰ ਕੀਤਾ। ਚਲੋ ਖੈਰ, ਜਿਨ੍ਹਾਂ ਨੇ ਵੀ ਕੀਤਾ ਉਹਨਾਂ ਦਾ ਤਾਂ ਧੰਨਵਾਦ ਕਰਨਾ ਬਣਦਾ।
ਓਕੇ, ਉਹ ਮੇਰੇ ਧਿਆਨ 'ਚ ਨਹੀਂ ਆ ਸਕਿਆ।
ਨਹੀਂ ਚਲੋ, ਉਹ ਮੈਂ ਦੱਸ ਦਿੰਦਾ, ਪਰ ਫਿਰ ਵੀ ਗਿੱਲ ਸਾਹਿਬ ਇਹ ਹੈ ਕਿ ਆਟੇ 'ਚ ਲੂਣ ਵਾਲੀ ਗੱਲ ਹੀ ਹੈ ਨਾ, ਝੋਲੀ ਚੱਕ ਮੀਡੀਆ ਤਾਂ ਫਿਰ ਪਾਸੇ ਹੈ।
ਹਾਂ, ਮੈਂ ਠੀਕ ਹੈ, ਓਕੇ, ਹਾਂ, ਜਿਵੇਂ ਨਿਰਭਇਆ ਕਾਂਡ ਵੇਲੇ ਜਿਵੇਂ ਧਮੱਚੀ ਪੱਟਤੀ ਸੀ, ਦਿਨੇ ਰਾਤ 24 ਘੰਟੇ ਉਹ ਇੱਕ ਮਤਲਬ ਚਾਹੇ ਬਰਾਬਰ ਖਬਰਾਂ ਚੱਲਦੀਆਂ ਵੀ ਹੋਣ, ਪਰ ਛੋਟੇ ਫਰੇਮ ਦੇ ਵਿੱਚ ਉਹ ਖਬਰ ਕਦੇ ਨਹੀਂ ਸੀ ਰੁਕਦੀ। ਤੇ ਹੁਣ ਇਹ ਪਤਾ ਲੱਗਿਆ Times of India the report ਤੋਂ ਵੀ ਵਿਦਿਆਰਥਣਾਂ ਵੱਲੋਂ ਲਿਖਿਆ ਇਹ ਪਹਿਲਾ ਪੱਤਰ ਨਹੀਂ ਹੈਗਾ, ਸੁਨੈਰ ਜੀ, ਇਹ ਚੌਥਾ ਪੱਤਰ।
ਜੀ ਹੂੰ ਹੂੰ
ਤੇ ਇਹ ਵੀ ਪਤਾ ਲੱਗਿਆ ਵੀ ਯੂਨੀਵਰਸਿਟੀ ਦੀ ਜਿਹੜੀ ਅੰਦਰੂਨੀ ਸ਼ਿਕਾਇਤ ਕਮੇਟੀ ਆ, ਉਹ ਦੋ ਵਾਰ ਉਸ ਪ੍ਰੋਫੈਸਰ ਨੂੰ ਕਲੀਨ ਚਿੱਟ ਪਹਿਲਾਂ ਹੀ ਦੇ ਚੁੱਕੀ ਆ।
ਓ ਹੂੰ ਹੂੰ
ASP Deepti Garg ਜਿਹੜੇ ਹੁਣ SIT ਦੇ ਮੁਖੀ ਨੇ, ਉਹਨਾਂ ਨੇ ਇਹ ਗੱਲ ਮੰਨੀ ਆ ਬਈ ਅਸੀਂ ਮੁੱਢਲੀ ਜਾਂਚ ਤੋਂ ਬਾਅਦ FIR ਦਰਜ ਕਰਾਂਗੇ ਜੇਕਰ ਸਾਡੇ ਕੋਲੇ ਕੁਝ ਸਬੂਤ ਸਾਹਮਣੇ ਆਉਣਗੇ। ਤੇ ਪੱਤਰ 'ਚ ਲਾਏ ਗਏ ਦੋਸ਼ਾਂ ਦੀ ਜਾਂਚ ਕਰ ਰਹੇ ਆ ਤੇ ਆਪਣੇ ਨਤੀਜਿਆਂ ਦੇ ਉੱਤੇ ਜਿਹੜੀ ਅਸੀਂ ਜਾਂਚ ਦੇ ਵਿੱਚ ਨਤੀਜੇ ਸਾਹਮਣੇ ਆਉਣਗੇ ਉਸ ਤੋਂ ਬਾਅਦ ਫਿਰ ਅਸੀਂ ਕਾਰਵਾਈ ਕਰਾਂਗੇ।
ਜੀ
ਤੇ ਦੋਸ਼ੀ ਤਾਂ ਚਲੋ ਕਹਿਣਾ ਹਜੇ ਨਹੀਂ ਠੀਕ ਹੈ, ਲੇਕਿਨ ਜੋ ਆਰੋਪੀ ਕਹਿ ਲਓ ਜਾਂ ਜਿਹਦੇ ਉੱਪਰ ਉਂਗਲ ਉੱਠੀ ਆ, ਉਸ ਪ੍ਰੋਫੈਸਰ ਨੇ ਵੀ ਆਪਣੇ ਤੇ ਲੱਗੇ ਦੋਸ਼ਾਂ ਨੂੰ ਸਿਆਸੀ ਤੌਰ ਤੇ ਪ੍ਰੇਰਿਤ, ਉਹਨੇ ਕਿਹਾ ਪੋਲੀਟੀਕਲੀ ਮੋਟੀਵੇਟਡ ਨੇ ਕਰਾਰ ਦਿੰਦੇ ਹੋਏ ਇਹਨਾਂ ਸਾਰੀਆਂ ਗੱਲਾਂ ਤੋਂ ਇਨਕਾਰ ਕੀਤਾ।
ਜੀ
ਉਹਨੇ ਕਿਹਾ ਮੈਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਕਿਉਂਕਿ ਮੈਂ ਯੂਨੀਵਰਸਿਟੀ ਦੇ ਵਿੱਚ ਕਈ ਕੰਮਾਂ ਦੇ ਲਈ ਕਾਫੀ ਸਰਗਰਮ ਰਹਿੰਦਾ ਤੇ ਮੈਂ ਆਪਣੇ ਵਿਰੁੱਧ ਕਿਸੇ ਵੀ ਜਾਂਚ ਦਾ ਸਾਹਮਣਾ ਕਰਨ ਲਈ ਤਿਆਰ ਹਾਂ।
ਜੀ
ਤੇ ਇਹ ਸਿਆਸੀ ਬਦਲਾਖੋਰੀ ਤੋਂ ਵੱਧ ਹੋਰ ਕੁਝ ਨਹੀਂ ਹੈ।
ਜੀ
ਤੇ ਉਹਨਾਂ ਨੇ ਟਾਈਮਜ਼ ਆਫ ਇੰਡੀਆ ਨੂੰ ਦੱਸਿਆ ਤੇ ਪਤਾ ਲੱਗਾ ਵੀ ਦੋਸ਼ ਹੈ ਕੀ ਆ। ਦੋਸ਼ ਇਹ ਸਾਹਮਣੇ ਆਏ ਨੇ ਵੀ ਜਿਹੜੇ ਉਹ ਪ੍ਰੋਫੈਸਰ ਨੇ, ਉਹ ਵਿਅਕਤੀਗਤ ਤੌਰ ਤੇ ਬੱਚੀਆਂ ਨੂੰ ਆਪਦੇ ਕਮਰੇ 'ਚ ਬੁਲਾਉਂਦੇ ਨੇ, ਦਫ਼ਤਰ ਦੇ ਵਿੱਚ ਬੁਲਾਉਂਦੇ ਨੇ, ਦਫ਼ਤਰ ਦੇ ਵਿੱਚ ਬੁਲਾ ਕੇ ਉੱਥੇ ਕੋਈ ਵਾਸ਼ਰੂਮ ਬਣਿਆ ਹੋਇਆ ਵਾ ਤੇ ਉਸ ਵਾਸ਼ਰੂਮ ਦੇ ਵਿੱਚ ਲੈ ਜਾਂਦੇ ਨੇ ਤੇ ਉੱਥੇ ਉਹਨਾਂ ਨੂੰ ਅਣਉਚਿਤ ਢੰਗ ਨਾਲ ਛੂੰਹਦੇ ਨੇ, ਉਹਨਾਂ ਨੂੰ ਮਤਲਬ ਹੈ ਗਲਤ ਢੰਗ ਨਾਲ ਟੱਚ ਕਰਦੇ ਨੇ ਤੇ ਉਹਨਾਂ ਲਈ ਇਸ਼ਾਰੇ ਤੇ ਅਸ਼ਲੀਲ ਹਰਕਤਾਂ ਜਿਹੜੀਆਂ ਨੇ ਉਹ ਕਰਦੇ ਨੇ।
ਜੀ ਜੀ ਜੀ
ਤੇ ਇਹ ਵੀ ਪਤਾ ਲੱਗਿਆ, ਇੱਕ ਬੱਚੀਆਂ ਦਾ ਦੋਸ਼ ਆ ਲੜਕੀਆਂ ਦਾ, ਵੀ ਉਹ ਪ੍ਰੋਫੈਸਰ ਨੇ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਦੇ ਸਬੂਤ ਨਸ਼ਟ ਕਰਤੇ ਨੇ।
ਹੂੰ
ਤੇ ਉਹਨਾਂ ਨੇ ਕਿਹਾ ਵੀ ਯੂਨੀਵਰਸਿਟੀ ਦਾ ਤਾਂ ਸਾਨੂੰ ਕੋਈ ਭਰੋਸਾ ਨਹੀਂ, ਕਿਉਂਕਿ ਇਨਸਾਫ ਦਿਵਾਉਣ 'ਚ ਸਾਡੀ ਉਹਨਾਂ ਨੇ ਕੋਈ ਮਦਦ ਨਾ ਹੁਣ ਤਾਈਂ ਕੀਤੀ ਹੈ, ਨਾ ਅਸੀਂ ਭਵਿੱਖ 'ਚ ਉਹਨਾਂ ਤੋਂ ਆਸ ਕਰਦੇ ਹਾਂ ਵੀ ਉਹ ਕਰਨਗੇ।
ਹੂੰ ਹੂੰ
ਉਹ ਕਹਿੰਦੇ ਵੀ ਕਿਰਪਾ ਕਰਕੇ ਇਹਨੂੰ ਹਟਾ ਕੇ ਜਾਂ ਕਿਸੇ ਹੋਰ ਥਾਂ ਨਿਯੁਕਤੀ ਕਰਕੇ ਫੇਰ ਸਾਡੇ ਨਾਲ ਉਹ ਕਰੋ। ਤੇ ਉਹਨਾਂ ਨੇ ਆਪਣਾ ਨੰਬਰ ਨਾ ਜਿਹੜੇ ਨੇ ਸੰਪਰਕ ਲਈ ਉਹ ਵੀ ਜਿਹੜੇ ਨੇ ਉਹ ਰੱਖੇ ਨੇ, ਕਿਉਂਕਿ ਉਹਨਾਂ ਨੇ ਲਿਖਿਆ ਨਹੀਂ, ਨਾਂ ਵੀ ਨਹੀਂ ਲਿਖਿਆ ਤੇ ਉਹਨਾਂ ਨੇ ਨੰਬਰ ਵੀ ਨਹੀਂ ਦਿੱਤਾ ਆਪਣਾ, ਕਿਉਂਕਿ ਉਹ ਕਹਿੰਦੇ ਵੀ ਸਾਡਾ ਅਕਸ ਇਹਦੇ ਨਾਲ ਖਰਾਬ ਹੁੰਦਾ ਤੇ ਸਾਡੇ ਪਰਿਵਾਰਾਂ ਦੀ ਇੱਜ਼ਤ ਦਾਅ ਤੇ ਲੱਗਦੀ ਹੈ। ਤੇ ਉਸ ਤੋਂ ਬਾਅਦ ਐਸਆਈਟੀ ਨੇ ਸੁਖਨੈਬ ਜੀ, ਜਿਹੜੇ ਉਹਦੇ ਸਹਿਯੋਗੀ ਪ੍ਰੋਫੈਸਰ ਨੇ ਹੋਰ ਜਾਂ ਫੈਕਲਟੀ ਮੈਂਬਰ ਕਹਿ ਲਓ ਉਸ ਯੂਨੀਵਰਸਿਟੀ ਦੇ, ਉਹਨਾਂ ਨੂੰ ਵੀ ਬੁਲਾਵਾ ਭੇਜਿਆ ਵੀ ਤੁਸੀਂ ਵੀ ਆ ਕੇ ਬਿਆਨ ਦਿਓ, ਪਰ ਉਹਨਾਂ ਚੋਂ ਕੋਈ ਪ੍ਰੋਫੈਸਰ ਸਾਥੀ ਉਹਦੇ ਖਿਲਾਫ ਬਿਆਨ ਦਰਜ ਕਰਾਉਣ ਲਈ ਆਇਆ ਨਹੀਂ।
ਜੀ
ਸਾਰੇ ਬਲਕਿ ਸੈਸ਼ਨ ਛੱਡ ਕੇ ਹੀ ਚਲੇ ਗਏ। ਤੇ ਹੁਣ ਦੇਖਦੇ ਆ ਵੀ ਇਹਨਾਂ ਬੱਚਿਆਂ ਨੂੰ ਇਨਸਾਫ ਮਿਲੂਗਾ ਜਾਂ ਹੁਣ ਵੀ ਇਹਨਾਂ ਨੂੰ ਝੂਠੇ ਦੋਸ਼ ਕਹਿ ਕੇ ਇਹਨੂੰ ਜਿਹੜਾ ਸ਼ਿਕਾਇਤ ਆ ਉਹਨੂੰ ਰੱਦੀ ਦੇ ਟੋਕਰੇ 'ਚ ਸੁੱਟ ਦਿੱਤਾ ਜਾਊਗਾ। ਜੀ।
ਜੀ। ਗਿੱਲ ਸਾਹਿਬ, ਸ਼ੋਲੇ ਫਿਲਮ ਬਹੁਤ ਸਾਰੇ ਲੋਕਾਂ ਨੇ ਦੇਖੀ ਹੈ ਨਾ, ਲਗਭਗ ਹਰੇਕ ਨੇ ਦੇਖੀ। ਉਹਦਾ ਇੱਕ ਡਾਇਲਾਗ ਸਭ ਤੋਂ ਜ਼ਿਆਦਾ, ਅਬ ਤੇਰਾ ਕਿਆ ਹੋਗਾ ਕਾਲੀਆ। ਤੇ ਇਹ ਸਾਰੀਆਂ ਗੱਲਾਂ ਨਾ ਮੈਨੂੰ ਦੇਖ ਕੇ ਅਕਾਲੀਆਂ ਵਾਲੀ ਗੱਲ ਯਾਦ ਆ ਜਾਂਦੀ ਹੈ ਕਿ ਅਕਾਲੀ ਕਿੱਧਰ ਜਾਣਗੇ। ਇੱਕ ਪਾਸੇ ਖਬਰ ਆ ਜਾਂਦੀ ਹੈ ਕਿ ਉਹ ਬੀਜੇਪੀ ਨਾਲ ਅਲਾਈਅੰਸ ਕਰਦੇ ਆ, ਦੂਜੇ ਪਾਸੇ ਨਹੀਂ ਨਹੀਂ ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਘਿਓ ਖਿਚੜੀ ਵਾਲੀ ਗੱਲ ਹੁਣ ਨਹੀਂ ਬਣਦੀ, ਨੌ ਮਾਸ ਦਾ ਰਿਸ਼ਤਾ ਟੁੱਟ ਗਿਆ, ਪਤੀ ਪਤਨੀ ਵਾਲੇ ਸੰਬੰਧ ਖਤਮ ਹੋ ਗਏ, ਇਹੋ ਜਿਹੀਆਂ ਗੱਲਾਂ।
ਬਿਲਕੁਲ।
ਅੱਜ ਜਿਹੜੇ ਮਿਸਟਰ ਗੜੀ ਨੇ, ਕਿਉਂਕਿ ਉਹ ਬੀਜੇਪੀ ਦੇ ਬਸਪਾ ਦੇ ਆਗੂ ਨੇ ਸਟੇਟ ਦੇ, ਉਹ ਕਹਿੰਦੇ ਆ ਕਿ ਸਾਡੇ ਵਾਲੇ ਪਾਸੇ ਵੀ ਸਮਝੌਤੇ ਦੀ ਉਮੀਦ ਘਟੀ ਹੈ, ਤਾਂ ਬਹੁਜਨ ਸਮਾਜ ਪਾਰਟੀ ਦੇ ਨਾਲੋਂ ਜੇ ਸੰਬੰਧ ਟੁੱਟਦੇ ਨਜ਼ਰ ਆਉਂਦੇ ਨੇ ਤਾਂ ਉਧਰ ਤਾਂ ਫਿਰ ਜੁੜਦੇ ਹੋਣਗੇ ਜੀ। ਗੱਲ ਕਿੱਧਰ ਨੂੰ ਜਾਂਦੀ ਹੈ?
ਬਿਲਕੁਲ, ਤੁਹਾਡਾ ਇਹ ਸਵਾਲ ਵੀ ਵਾਜਬ ਹੈ ਤੇ ਜਿਹੜਾ ਸਵਾਲ ਜਸਵੀਰ ਗੜ੍ਹੀ ਨੇ ਉਠਾਇਆ ਇਹਦੇ 'ਚ ਵੀ ਦਮ ਹੈ, ਕਿਉਂਕਿ ਬਸਪਾ ਦੇ ਪ੍ਰਧਾਨ ਨੇ ਜਿਹੜੇ ਸੂਬੇ ਦੇ ਜਸਵੀਰ ਸਿੰਘ ਗੜ੍ਹੀ, ਉਹਨਾਂ ਨੇ ਇਹ ਕਿਹਾ ਵੀ ਲੋਕ ਸਭਾ ਚੋਣਾਂ ਸਿਰ ਤੇ ਖੜੀਆਂ ਨੇ, ਚਾਰੇ ਪਾਸੇ ਚੋਣਾਂ ਦੀ ਤਿਆਰੀ ਚੱਲ ਰਹੀ ਹੈ, ਤੇ ਜਦੋਂ ਚਾਰੇ ਪਾਸੇ ਤਿਆਰੀ ਚੱਲਦੀ ਹੋਵੇ ਤੇ ਅਕਾਲੀ ਦਲ ਨੇ ਹੁਣ ਤੱਕ ਵਿਹਾਰਕ ਤੌਰ ਤੇ ਜਾਂ ਸੰਜੀਦਗੀ ਨਾਲ ਕੋਈ ਗੱਠਜੋੜ ਵਾਲੀ ਗੱਲ ਨੂੰ ਅੱਗੇ ਤੋਰਨ ਲਈ ਕੋਈ ਸਰਗਰਮੀ ਨਹੀਂ ਨਜ਼ਰ ਆਉਂਦੀ। ਉਹਨਾਂ ਨੇ ਕੋਈ ਬੁਲਾ ਕੇ ਕੋਈ ਗੱਲਬਾਤ ਵੀ ਸ਼ੁਰੂ ਨਹੀਂ ਕੀਤੀ। ਆਖਰ 13 ਸੀਟਾਂ ਦੇ ਉੱਤੇ ਚੋਣ ਲੜਨੀ ਆ, ਉਹਦੇ ਲਈ ਕੈਂਡੀਡੇਟ ਵੀ ਦੇਣੇ ਨੇ, ਉਹਦੇ ਲਈ ਆਪਾਂ ਕਿਹੜੀ ਸੀਟ ਤੇ ਕਿਹਨੇ ਲੜਨਾ ਹੈ, ਇਹਦੇ ਬਾਰੇ ਜੇ ਹੁਣ ਤੋਂ ਨਿਸ਼ਾਨਦੇਹੀ ਨਹੀਂ ਹੋਊਗੀ ਤਾਂ ਫਿਰ ਨੇੜੇ ਜਾ ਕੇ ਤਾਂ ਗੱਲ ਨਹੀਂ ਬਣਨੀ ਹੈ। ਤੇ ਉਹ ਕਹਿੰਦੇ ਵੀ ਅਸੀਂ ਕਈ ਵਾਰ ਗਾਹੇ ਬਗਾਹੇ ਯਤਨ ਕੀਤਾ, ਪਰ ਸਾਹਮਣੇ ਉਹ ਚੰਗਾ ਰਿਸਪਾਂਸ ਮਿਲਿਆ ਨਹੀਂ। ਤੇ ਇਸ ਕਰਕੇ ਉਹ ਕਹਿੰਦੇ ਵੀ ਪਿਛਲੇ ਦਿਨੀ ਜਿਹੜੇ ਅਕਾਲੀ ਦਲ ਦੇ ਆਗੂਆਂ ਦੇ ਭਾਜਪਾ ਦੇ ਨਾਲ ਕੁਝ ਨਿੱਜੀ ਨੇੜਤਾ ਤੇ ਕੁਝ ਨਿੱਜੀ ਸੰਪਰਕ ਕਰਨ ਦੀਆਂ ਗੱਲਾਂ ਸਾਹਮਣੇ ਆਈਆਂ ਨੇ, ਉਹਨਾਂ ਤੋਂ ਸਾਨੂੰ ਐਂ ਲੱਗਦਾ ਵੀ ਹੁਣ ਭਾਜਪਾ ਬਸਪਾ ਨੂੰ ਜਿਹੜਾ ਉਹ ਦਰਕਨਾਰ ਕਰ ਦਿੱਤਾ ਗਿਆ ਅਕਾਲੀ ਦਲ ਵੱਲੋਂ। ਸੋ ਇਸ ਕਰਕੇ ਪਰ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਆ ਵੀ ਉਂਝ ਗੱਠਜੋੜ ਬਾਰੇ ਅੰਤਮ ਫੈਸਲਾ ਪਾਰਟੀ ਦੀ ਸੁਪਰੀਮੋ ਭੈਣ ਮਾਇਆਵਤੀ ਲੈਣਗੇ। ਤੇ ਉਹਨਾਂ ਨੇ ਕਿਹਾ ਵੀ ਇੱਕ ਦੋ ਦਿਨ ਪਹਿਲਾਂ, 2 ਦਿਨ ਪਹਿਲਾਂ ਬਸਪਾ ਦੀ ਮੀਟਿੰਗ ਦੇ ਦੌਰਾਨ ਇਹ ਫੈਸਲਾ ਲਿਆ ਗਿਆ ਸੀ ਕਿ ਗੱਠਜੋੜ ਹੋਵੇ ਜਾਂ ਨਾ ਹੋਵੇ, ਪਰ ਜਲੰਧਰ ਤੇ ਹੁਸ਼ਿਆਰਪੁਰ ਵਾਲੀਆਂ ਸੀਟਾਂ ਅਸੀਂ ਆਪਣੇ ਪਾਰਟੀ ਦੇ ਚੋਣ ਨਿਸ਼ਾਨ ਤੇ ਲੜਾਂਗੇ। ਪਰ ਉਧਰ ਅੱਜ ਦੁਪਹਿਰ ਸਮੇਂ ਅਕਾਲੀ ਦਲ ਦੇ ਸੁਪਰੀਮੋ ਸੁਖਬੀਰ ਬਾਦਲ ਦੀ ਪਤਨੀ ਤੇ ਅਕਾਲੀ ਦਲ ਦੀ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਕਿਹਾ ਵੀ ਨਹੀਂ, ਬਸਪਾ ਨਾਲ ਸਾਡਾ ਗੱਠਜੋੜ ਕਾਇਮ ਰਹੂਗਾ। ਉਹਨਾਂ ਨੇ ਬਲਕਿ ਸਗੋਂ ਜਿਹੜੀ ਬੀਜੇਪੀ ਨਾਲ ਨੇੜਤਾ ਵਾਲੀਆਂ ਗੱਲਾਂ ਨੇ ਉਹਨੂੰ ਥੋੜਾ ਜਿਹਾ ਹਲਕੇ ਰੂਪ ਚ ਲਿਆ। ਹਾਲਾਂਕਿ ਆਪਾਂ ਨੂੰ ਇਸ ਗੱਲ ਦਾ ਪਤਾ ਹੈ ਸੁਖਨੈਬ ਜੀ ਵੀ ਪਿਛਲੇ ਦਿਨੀ ਜਦੋਂ ਮਾਫੀ ਮੰਗਣ ਵਾਲੀ ਗੱਲ ਆਈ ਆ, ਉਸ ਤੋਂ ਬਾਅਦ ਫਿਰ ਪ੍ਰੇਮ ਸਿੰਘ ਚੰਦੂਮਾਜਰਾ ਸਮੇਤ ਦਲਜੀਤ ਸਿੰਘ ਚੀਮਾ ਤੇ ਹੋਰ ਆਗੂਆਂ ਵੱਲੋਂ ਜਿਹੜੇ ਯੂਨਾਈਟਿਡ ਅਕਾਲੀ ਦਲ ਦੇ ਸੁਖਦੇਵ ਸਿੰਘ ਢੀਂਡਸਾ, ਉਹਨਾਂ ਨਾਲ ਗੱਲਾਂ ਬਾਤਾਂ ਹੋਈਆਂ ਨੇ। ਰਾਏਕੋਟ ਦੇ ਵਿੱਚ ਵੀ ਬੰਦ ਕਮਰਾ ਮੀਟਿੰਗ ਦੀ ਖਬਰ ਮੈਂ ਖੁਦ ਜਿਹੜੀ ਉਹ ਭੇਜੀ ਆ, ਮੈਨੂੰ ਯਾਦ ਆ। ਤੇ ਉਸ ਤੋਂ ਬਾਅਦ ਫਿਰ ਇੱਕ ਕਮੇਟੀ ਬਣਦੀ ਆ, ਜਿਹੜੇ ਢੀਂਡਸਾ ਸਾਹਿਬ ਨੇ ਉਹ ਕਮੇਟੀ ਬਣਾਉਂਦੇ ਨੇ, ਉਹ ਸਾਰੇ ਪੰਜਾਬ ਦੇ ਵਿੱਚ ਵਾਰਤਾਲਾਪ ਕਰਦੇ ਨੇ। ਤੇ ਆਪਾਂ ਨੂੰ ਇਹ ਗੱਲ ਪਹਿਲਾਂ ਹੀ ਪਤਾ ਵੀ ਢੀਂਡਸਾ ਸਾਹਿਬ ਆਲਰੇਡੀ ਬੀਜੇਪੀ ਦੇ ਨਾਲ ਗੱਠਜੋੜ ਦੇ ਵਿੱਚ ਹੈਗੇ ਨੇ ਉਹ, ਤੇ ਇਹ ਜੇ ਇਕੱਠੇ ਹੁੰਦੇ ਨੇ ਤਾਂ ਫਿਰ ਨੈਚੁਰਲ ਗੱਲ ਆ ਵੀ ਉਹ ਗੱਠਜੋੜ ਵਾਲੀ ਗੱਲ ਉਧਰ ਨੂੰ ਵਧੂਗੀ। ਤੇ ਜਿਹੜੇ ਅਕਾਲੀ ਦਲ ਦੇ ਹੇਠਲੇ ਆਗੂ ਨੇ ਉਹ ਬਲਕਿ ਪੂਰੀ ਤਰ੍ਹਾਂ ਉਮੀਦ ਲਾਈ ਬੈਠੇ ਨੇ। ਉੱਪਰ ਵਾਲਿਆਂ ਦਾ ਮੈਂ ਕਹਿ ਨਹੀਂ ਸਕਦਾ, ਕਿਉਂਕਿ ਉੱਪਰ ਵਾਲੇ ਦੋਨਾਂ ਤਿੰਨਾਂ ਵੱਡੇ ਲੀਡਰਾਂ ਚੋਂ ਕਿਸੇ ਨਾਲ ਪਿਛਲੇ ਦਿਨਾਂ 'ਚ ਮੇਰੀ ਕਦੇ ਕੋਈ ਗੱਲ ਨਹੀਂ ਹੋਈ ਤੇ ਨਾ ਹੀ ਉਹਨਾਂ ਦਾ ਕੋਈ ਮੀਡੀਆ 'ਚ ਉਸ ਤਰ੍ਹਾਂ ਦਾ ਬਿਆਨ ਸਾਹਮਣੇ ਆਇਆ। ਲੇਕਿਨ ਹੇਠਲੇ ਪੱਧਰ ਤੇ ਜਿਹੜੇ ਉਮੀਦਵਾਰ ਨੇ, ਚਾਹਵਾਨ ਨੇ ਚੋਣਾਂ ਲੜਨ ਦੇ, ਉਹਨਾਂ ਨਾਲ ਜਦੋਂ ਵੀ ਗਾਹੇ ਬਗਾਹੇ ਕਿਤੇ ਗੱਲ ਹੁੰਦੀ ਆ ਤਾਂ ਉਹ ਇਹ ਹਮੇਸ਼ਾ ਇਹ ਆਸਵੰਦ ਨੇ ਵੀ ਸਾਡੀ ਬੀਜੇਪੀ ਨਾਲ ਸਾਂਝ ਪੈ ਜਾਣੀ ਆ, ਬਸਪਾ ਨਾਲ ਹੈਗੀ ਆ। ਪਰ ਸਵਾਲ ਹੁਣ ਇੱਥੇ ਇਹ ਆ ਸੁਖਨੈਬ ਜੀ ਵੀ ਬਸਪਾ ਉਧਰ ਇੰਡੀਆ ਗਠਬੰਧਨ ਦੇ ਨਾਲ ਨੇੜਤਾ ਕਰਨ ਲਈ ਕਾਫੀ ਯਤਨਸ਼ੀਲ ਹੈ। ਮਾਇਆਵਤੀ ਜੀ ਨਾਲ ਰਾਹੁਲ ਗਾਂਧੀ, ਸੋਨੀਆ ਗਾਂਧੀ ਸਮੇਤ ਕਈ ਆਗੂਆਂ ਦੀਆਂ ਗੱਲਾਂ ਬਾਤਾਂ ਹੋਈਆਂ ਨੇ। ਨਿਤੀਸ਼ ਕੁਮਾਰ ਹੋਰਾਂ ਨੇ ਵੀ ਉਹਨਾਂ ਦਾ ਦਰਵਾਜ਼ਾ ਖੜਕਾਇਆ ਔਰ ਹੁਣ ਤਾਂ ਮੈਨੂੰ ਇਹ ਵੀ ਪਤਾ ਲੱਗਿਆ ਵੀ ਕੱਲ੍ਹ ਤੇ ਪਰਸੋਂ 2 ਦਿਨਾਂ ਦੇ ਵਿੱਚ ਅਖਿਲੇਸ਼ ਯਾਦਵ ਹੋਰਾਂ ਨੇ ਆਪਣਾ ਰੁਖ ਕਾਫੀ ਨਰਮ ਕਰ ਲਿਆ ਔਰ ਬਲਕਿ ਹੁਣ ਕਿਤੇ ਹੁਣ ਕੋਈ ਮੀਟਿੰਗ ਹੋਈ ਆ, ਉਹਦਾ ਅਜੇ ਬਾਹਰ ਬਹੁਤਾ ਨਹੀਂ ਆਇਆ, ਸੋਸ਼ਲ ਮੀਡੀਆ ਦੇ ਉੱਤੇ ਜ਼ਰੂਰ ਆਇਆ ਬਈ ਉੱਠ ਕੇ ਦਰਵਾਜ਼ਾ ਅਖਿਲੇਸ਼ ਯਾਦਵ ਨੇ ਖੋਲ੍ਹਿਆ ਭੈਣ ਮਾਇਆਵਤੀ ਲਈ ਮੀਟਿੰਗ ਦੇ ਵਿੱਚ ਆਉਣ ਲਈ। ਤੇ ਜੇ ਉਧਰ ਵਾਲੀ ਗੱਲ ਚੱਲਦੀ ਆ ਤਾਂ ਫਿਰ ਇੱਧਰ ਵਾਲੀ ਗੱਲ ਕਿਵੇਂ ਸਿਰੇ ਲੱਗੂਗੀ? ਇਹ ਦੋਨੇ ਗੱਲਾਂ ਇੱਕ ਦੂਜੇ ਨਾਲ ਮੇਲ ਨਹੀਂ ਖਾਂਦੀਆਂ ਜੀ।
ਫਿਰ ਐਂ ਤਾਂ ਨਹੀਂ ਕਿਤੇ ਕਿ ਕੁੰਡਾ ਜਿੰਦਾ ਮਾਰ ਕੇ ਬੂਹਾ ਢੋਇਆ ਸੀ, ਬਾਹਰ ਜੀ ਆਇਆਂ ਨੂੰ ਲਿਖਿਆ ਹੋਇਆ ਸੀ, ਅੱਥਰੂ ਟੈਸਟ ਟਿਊਬ ਚ ਪਾ ਕੇ ਪਰਖਾਂਗੇ, ਰਾਤੀਂ ਕਿਹੜੇ ਮਹਿਬੂਬ ਲਈ ਕਿੰਨਾ ਰੋਇਆ ਸੀ। ਗਿੱਲ ਸਾਹਿਬ, ਗਾਹਾਂ ਵਾਲੀ ਗੱਲ ਕਰਦੇ ਹਾਂ ਤੇ ਗਾਹਾਂ ਵਾਲੀ ਗੱਲ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਅਲਾਇੰਸ। ਜੇ ਹੋ ਜਾਊਗਾ ਤਾਂ ਵੀ, ਜੇ ਨਹੀਂ ਹੋ ਜਾਊਗਾ ਤਾਂ ਵੀ ਸਵਾਲ ਬਹੁਤ ਸਾਰੇ ਖੜੇ ਹੋਣਗੇ। ਖਾਸ ਕਰਕੇ ਪੰਜਾਬ ਦੀ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਜੇ ਇਹ ਅਲਾਇੰਸ ਹੋ ਜਾਂਦਾ ਹੈ ਤਾਂ ਜਿਹੜੀ ਬਾਰ-ਬਾਰ ਚਰਚਾ ਇੱਕੋ ਹੀ ਚੱਲਦੀ ਹੈ ਕਿ ਫਿਰ ਜਿਹੜਿਆਂ ਨੂੰ ਤੁਸੀਂ ਫੜ-ਫੜ ਜੇਲ੍ਹਾਂ 'ਚ ਭੇਜ ਰਹੇ ਸੀ ਵੀ ਇਹ ਕਰਪਟ ਨੇ, ਫਿਰ ਉਹਨਾਂ ਦੇ ਵਾਸਤੇ ਵੋਟਾਂ ਮੰਗੋਗੇ ਜਾਂ ਉਹਨਾਂ ਦੇ ਨਾਲ ਅਲਾਇੰਸ ਕਰ ਲਓਗੇ, ਉਹਨਾਂ ਦੇ ਦੋਸ਼ ਮਾਫ ਕਰ ਦਿਓਗੇ ਜੇ ਉਹਨਾਂ ਨੇ ਕ੍ਰਾਈਮ ਕੀਤਾ ਤਾਂ? ਤੇ ਉਧਰੋਂ ਜਿਹੜੇ ਤਰੀਕੇ ਨਾਲ ਕਾਂਗਰਸ ਵਾਲੇ ਉਹਨਾਂ ਨੂੰ ਨਿੰਦਦੇ ਭੰਡਦੇ ਨੇ, ਕੀ ਉਹ ਸਾਰੀਆਂ ਗੱਲਾਂ ਵਾਪਸ ਹੋ ਜਾਣਗੀਆਂ? ਕਿੱਧਰ ਨੂੰ ਜਾਊਗੀ ਇਹ ਗੱਲ ਤੇ ਕਿਹੋ ਜਿਹੀ ਸਥਿਤੀ ਬਣੂਗੀ? ਦਿੱਲੀ ਦੀਆਂ ਗੱਲਾਂ ਵੀ ਚੱਲ ਪਈਆਂ ਤੇ ਗੱਲਾਂ ਪੰਜਾਬ ਦੀਆਂ ਵੀ ਚੱਲੀਆਂ ਜੀ।
ਸੁਖਨੈਬ ਜੀ, ਦੇਖੋ, ਅਕਸਰ ਜਿਹੜੀਆਂ ਰਵਾਇਤੀ ਰਾਜਨੀਤਿਕ ਪਾਰਟੀਆਂ ਨੇ ਜਾਂ ਪੁਰਾਣੀਆਂ ਰਾਜਨੀਤਿਕ ਪਾਰਟੀਆਂ ਨੇ, ਉਹ ਖਾਸ ਤੌਰ ਤੇ ਜਿਹੜੀਆਂ ਭਾਜਪਾ ਵਿਰੋਧੀ ਪਾਰਟੀਆਂ ਨੇ, ਉਹਨਾਂ ਦੇ ਵਿੱਚ ਅਕਸਰ ਇਹ ਗੱਲ ਚੱਲਦੀ ਆ ਵੀ ਆਮ ਆਦਮੀ ਪਾਰਟੀ ਬੀਜੇਪੀ ਦੀ ਬੀ ਟੀਮ ਆ ਤੇ ਇਹ ਹਰ ਵਾਰ ਨਿੰਦਾ ਵੀ ਕਰਦੇ ਨੇ ਨਹੀਂ, ਪਰ ਜਿਸ ਤਰ੍ਹਾਂ ਦੇ ਹਾਲਾਤ ਪਿਛਲੇ ਸਮੇਂ 'ਚ ਬਣੇ ਰਹੇ ਨੇ, ਉਹਦੇ ਤੋਂ ਬਹੁਤੀ ਵਾਰੀ ਇਵੇਂ ਹੀ ਲੱਗਦਾ ਸੀ ਵੀ ਜਿਵੇਂ ਸੱਚੀ ਮੁੱਚੀ ਆਮ ਆਦਮੀ ਪਾਰਟੀ ਜਿਹੜੀ ਆ ਉਹ ਬੀਜੇਪੀ ਦੀ ਬੀ ਟੀਮ ਵਾਂਗੂ ਕੰਮ ਕਰਦੀ ਆ, ਇਹ 'ਚ ਕੋਈ ਸ਼ੱਕ ਨਹੀਂ। ਪਰ ਹੁਣ ਜਦੋਂ ਤੋਂ ਦਿੱਲੀ ਦੇ ਵਿੱਚ ਮਨੀਸ਼ ਸਿਸੋਦੀਆ, ਸੰਜੇ ਸਿੰਘ ਤੇ ਇੱਕ ਹੋਰ ਸਤਿੰਦਰ ਜੈਨ, ਇਹ ਤਿੰਨ ਤਾਂ ਮੰਤਰੀ ਨੇ ਜਿਹੜੇ, ਸੌਰੀ, ਦੋ ਮੰਤਰੀ ਤੇ ਇੱਕ ਰਾਜ ਸਭਾ ਮੈਂਬਰ ਜਿਹੜੇ ਜੇਲ੍ਹ 'ਚ ਬੈਠੇ ਨੇ, ਜਿਨ੍ਹਾਂ ਦੀ ਜ਼ਮਾਨਤ ਨਹੀਂ ਹੋਣ ਦਿੱਤੀ ਜਾ ਰਹੀ। ਤੇ ਉਹ ਹੁਣ ਮਤਲਬ ਜਿਹੜੇ ਕੱਲ੍ਹ ਤੱਕ, ਤੁਸੀਂ ਇੱਕ ਗੱਲ ਦੇਖੋ, ਅਰਵਿੰਦ ਕੇਜਰੀਵਾਲ ਸ਼ੁਰੂ ਤੋਂ ਸ਼ੀਲਾ ਦੀਕਸ਼ਤ ਦੇ ਖਿਲਾਫ ਬਹੁਤ ਭੜਾਸ ਕੱਢਦੇ ਰਹੇ ਨੇ ਤੇ ਮੈਂ ਬਸ ਗੱਦੀ ਤੇ ਬਹਿੰਦੇ ਸਾਰ ਆਹ ਕਰ ਦੇਣਾ, ਪਰ ਇੰਨੇ ਸਾਲ ਬੀਤਣ ਦੇ ਬਾਅਦ ਵੀ ਸ਼ੀਲਾ ਦੀਕਸ਼ਤ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਸਕੀ ਉਹਨਾਂ ਤੋਂ, ਉਹਨਾਂ ਦੇ ਖਿਲਾਫ ਕੋਈ ਜਾਂਚ ਤੱਕ ਨਹੀਂ ਸ਼ੁਰੂ ਹੋ ਸਕੀ।
ਤੇ ਇਹ ਆਪਾਂ ਨੂੰ ਪਤਾ ਹੈ। ਪਰ ਹੁਣ ਜਦੋਂ ਖੁਦ ਉੱਥੇ ਘਿਰ ਗਏ ਨੇ, ਅੱਜ ਜਿਹੜੀ ਗੱਲਬਾਤ ਮੈਨੂੰ ਸਮਝ ਲੱਗੀ ਆ, ਵੈਸੇ ਤਾਂ 2 ਦਿਨ ਪਹਿਲਾਂ ਵੀ ਉਹਨਾਂ ਦੀ ਗੱਲਬਾਤ ਹੋਈ ਸੀ, ਉਸ ਦਿਨ ਆਪਾਂ ਚਰਚਾ ਕਰ ਚੁੱਕੇ ਆ ਉਹਦੇ ਉੱਤੇ। ਉਹਦੇ 'ਚ ਜਿਹੜੇ ਲੋਕਾਂ ਨੇ ਮੀਟਿੰਗ ਦੇ ਵਿੱਚ ਸ਼ਮੂਲੀਅਤ ਕੀਤੀ ਉਹ ਅਲੱਗ ਗੱਲ ਸੀ, ਲੇਕਿਨ ਹੁਣ ਜਿਹੜੀ ਅੱਜ ਵਾਲੀ ਘਟਨਾ, ਇਹਦੇ ਤੋਂ ਪਹਿਲਾਂ, ਮੀਟਿੰਗ ਤੋਂ ਪਹਿਲਾਂ ਦਿੱਲੀ ਇਕਾਈ ਦੇ ਜਿਹੜੇ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ, ਸ਼੍ਰੀ ਗੋਪਾਲ ਰਾਏ ਜੀ, ਜਿਹੜੇ ਇਸ ਵੇਲੇ ਟਰਾਂਸਪੋਰਟ ਨੂੰ ਦੇਖਦੇ ਨੇ, ਮਿਨਿਸਟਰ ਵੀ ਨੇ, ਉਹਨਾਂ ਨੇ ਕਿਹਾ ਵੀ ਪਾਰਟੀ ਸਾਡੀ ਜਿਹੜੀ ਆ ਉਹ ਪੰਜਾਬ, ਦਿੱਲੀ, haryana, ਗੁਜਰਾਤ ਤੇ ਗੋਆ ਦੇ ਵਿੱਚ ਕਾਂਗਰਸ ਨਾਲ ਗੱਠਜੋੜ ਕਰਕੇ ਚੋਣਾਂ ਲੜਨਾ ਚਾਹੁੰਦੀ ਆ ਤੇ ਅਸੀਂ ਲੜਨ ਦਾ ਫੈਸਲਾ ਲਿਆ ਹੈ।
ਜੀ
ਇਹ ਸ਼ਬਦ ਆ ਉਹਨਾਂ ਦੇ ਵੀ ਅਸੀਂ ਚੋਣਾਂ ਲੜਨ ਦਾ ਫੈਸਲਾ ਲੈ ਲਿਆ।
ਜੀ
ਤੇ ਇਹ ਜਿਹੜਾ ਫੈਸਲਾ ਲੈ ਲਿਆ ਹੈ, ਇਹ ਸ਼ਬਦ ਕੁਝ ਅਰਥ ਰੱਖਦੇ ਨੇ। ਤੇ ਉਹਨਾਂ ਨੇ ਇਹ ਵੀ ਕਿਹਾ, ਇਹ ਗੱਲ ਸੂਤਰਾਂ ਤੋਂ ਸਾਹਮਣੇ ਆਈ ਆ। ਚਲੋ ਕਈ ਵਾਰੀ ਸੂਤਰਾਂ ਨੂੰ ਆਪ ਹੀ ਦੱਸ ਦਈਦੀ ਹੁੰਦੀ ਆ, ਇਹ ਤੁਹਾਨੂੰ ਪਤਾ ਹੀ ਆ ਰਾਜਨੀਤਿਕ ਲੋਕਾਂ ਦਾ ਕੰਮ, ਕਈ ਵਾਰੀ ਉਹ ਸੂਤਰਾਂ ਦੇ ਕੰਨ 'ਚ ਆਪ ਹੀ ਫੂਕ ਮਾਰ ਦਿੰਦੇ ਹੁੰਦੇ ਨੇ ਵੀ ਆਹ ਗੱਲ ਚਲਾਉਣੀ ਆ।
ਜੀ ਜੀ
ਤੇ ਉਹ ਕਹਿੰਦੇ ਵੀ ਦਿੱਲੀ ਦੇ ਵਿੱਚ 7 ਸੀਟਾਂ ਨੇ, 7 ਦੇ ਵਿੱਚੋਂ 4 ਤਾਂ ਆਮ ਆਦਮੀ ਪਾਰਟੀ ਲੜਨਾ ਚਾਹੁੰਦੀ ਆ। ਇਹਦਾ ਮਤਲਬ ਬੜੀ ਸਿੱਧੀ ਜਿਹੀ ਗੱਲ ਆ ਵੀ 3 ਛੱਡਣਾ ਚਾਹੁੰਦੀ ਆ, 3 ਛੱਡ ਦੇਣਾ ਚਾਹੁੰਦੀ ਆ। ਹੁਣ ਪਿਛਲੀ ਮੀਟਿੰਗ ਦੇ ਵਿੱਚ ਆਪ ਦੇ ਜਿਹੜੇ ਸੰਦੀਪ ਪਾਠਕ, ਆਤਸ਼ੀ ਤੇ ਸੌਰਵ ਭਾਰਦਵਾਜ ਹਾਜ਼ਰ ਸੀ, ਤੇ ਉਦੋਂ ਇਹ ਗੱਲ ਪਤਾ ਲੱਗੀ ਸੀ ਵੀ ਮੀਟਿੰਗ ਦੇ ਵਿੱਚੋਂ ਰਾਘਵ ਚੱਢਾ ਗੈਰ ਹਾਜ਼ਰ ਰਹੇ ਨੇ। ਪਰ ਅੱਜ ਪਤਾ ਲੱਗਿਆ ਵੀ ਉਹ ਗੈਰ ਹਾਜ਼ਰ, ਹੁਣ ਉਹਨਾਂ ਨੇ ਵੀ ਸਪਸ਼ਟੀਕਰਨ ਦਿੱਤਾ।
ਹੂੰ ਹੂੰ
ਪਹਿਲਾਂ ਕਹਿੰਦੇ ਸੀ ਵੀ ਉਹ ਕੋਈ ਨਾਰਾਜ਼ਗੀ ਕਰਕੇ ਗੈਰ ਹਾਜ਼ਰ ਹੋਏ ਨੇ, ਪਰ ਹੁਣ ਗੱਲ ਸਾਹਮਣੇ ਆਈ ਆ ਵੀ ਨਹੀਂ, ਨਾਰਾਜ਼ਗੀ ਕਰਕੇ ਨਹੀਂ, ਅੱਜ ਵਾਲੀ ਮੀਟਿੰਗ 'ਚ ਉਹ ਮੌਜੂਦ ਰਹਿਣਗੇ। ਹੁਣ ਮੀਟਿੰਗ 'ਚ ਕੀ ਹੋਇਆ ਉਹਦੀ ਅਜੇ ਕੋਈ ਕਨਫਰਮ ਤਾਂ ਮੇਰੇ ਕੋਲੇ ਆਈ ਨਹੀਂ ਗੀ ਸੁਨੈਲ ਜੀ, ਪਰ ਇਹ ਗੱਲ ਪਤਾ ਜ਼ਰੂਰ ਲੱਗੀ ਆ ਵੀ ਪਤਾ ਜਿਹੜੀ ਚੰਡੀਗੜ੍ਹ ਤੇ ਪੰਜਾਬ ਦੀਆਂ 14 ਸੀਟਾਂ ਬਣਦੀਆਂ ਨੇ, ਇਹਦੇ ਤੇ ਜਿੰਨੀ ਕੁ ਮੈਨੂੰ ਖਬਰ ਮਿਲੀ ਆ ਉਹ ਇਹ ਆ ਵੀ 50-50 ਦੀ ਤਿਆਰੀ ਆ, 50-50 ਦੀ ਤਿਆਰੀ ਆ।
ਜੀ ਜੀ
ਤੇ ਜੇ 50-50 ਹੁੰਦਾ ਤਾਂ ਮੈਨੂੰ ਲੱਗਦਾ ਸਮਝੌਤਾ ਹੋ ਜਾਣਾ, ਮੈਨੂੰ ਨਹੀਂ ਲੱਗਦਾ ਵੀ ਇਹ ਟੁੱਟੂਗਾ। ਕਿਉਂਕਿ ਪਹਿਲਾਂ ਵੀ ਜੇ ਆਪਾਂ ਹੁਣ ਦੇਖੀਏ, ਪਹਿਲਾਂ ਕਾਂਗਰਸ ਕੋਲੇ 8 ਸੀ, ਹੁਣ 7 ਹੀ ਆ, ਕਿਉਂਕਿ ਜਿਹੜੀ ਜਲੰਧਰ ਵਾਲੀ ਉਹ ਹਾਰ ਗਏ ਨੇ।
ਜੀ
ਤੇ ਇਹ ਹੁਣ ਸੱਤਾ 'ਚ ਧਿਰ ਹੈ ਕਿਉਂਕਿ ਸਰਕਾਰ ਆ ਉਹਨਾਂ ਦੀ।
ਹੂੰ ਹੂੰ
ਜਿਵੇਂ ਕਾਂਗਰਸ ਪਾਰਟੀ ਕਰਨਾਟਕਾ ਦੇ ਵਿੱਚ ਸੱਤਾ 'ਚ ਆਉਣ ਤੋਂ ਬਾਅਦ ਇਹ ਸੋਚਦੀ ਆ, ਭਾਵੇਂ ਉੱਥੇ ਉਹਨਾਂ ਦੀਆਂ ਸੀਟਾਂ ਜ਼ਿਆਦਾ ਨਹੀਂ, ਪਰ ਹੁਣ ਜਦੋਂ ਗੱਠਜੋੜ ਦੀ ਗੱਲ ਆਉਂਦੀ ਆ ਤਾਂ ਕਾਂਗਰਸ ਉੱਥੇ ਇਹ ਆਸ ਰੱਖਦੀ ਆ ਵੀ ਅਸੀਂ ਦੱਸਾਂਗੇ ਹੋਰਾਂ ਨੇ ਕਿੰਨੀਆਂ ਲੜਨੀਆਂ ਨੇ। ਤਾਂ ਕੁਦਰਤੀ ਗੱਲ ਆ, ਪੰਜਾਬ 'ਚ ਭਾਵੇਂ ਆਮ ਆਦਮੀ ਪਾਰਟੀ ਕੋਲੇ ਲੋਕ ਸਭਾ ਦੀ ਸੀਟਾਂ ਬਹੁਤੀਆਂ ਨਹੀਂ ਹੈਗੀਆਂ, ਪਰ ਉਹ ਸੱਤਾ 'ਚ ਨੇ ਤੇ ਐਮਐਲਏ ਉਹਨਾਂ ਦੇ ਬਹੁਤ ਜ਼ਿਆਦਾ ਜਿੱਤੇ ਹੋਏ ਨੇ। ਇਸ ਕਰਕੇ ਉਹ ਇੰਨਾ ਕੁ ਦਾਅਵਾ ਤਾਂ ਜ਼ਰੂਰ ਜਤਾਉਣਗੇ ਵੀ ਇੱਥੇ ਭਾਈ ਸਾਡੀ ਬੁੱਕਤ ਵੱਧ ਹੋਣੀ ਚਾਹੀਦੀ ਆ, ਇਹ ਗੱਲ ਹੋਏਗੀ।
ਜੀ ਗਿੱਲ ਸਾਹਿਬ, ਇੱਕ ਚੀਜ਼ ਹੋਰ ਇੱਥੇ, ਸੌਰੀ ਮੈਂ ਇੰਟਰਰਪਟ ਕਰਦਾ, ਫਿਰ ਜਿਹੜੇ ਵਰਕਰ ਹੁੰਦੇ ਨੇ, ਕੋਈ ਝਾੜੂ ਪਿੱਛੇ ਲੜੀ ਜਾਂਦਾ, ਕੋਈ ਥੱਪੜ ਪਿੱਛੇ ਲੜੀ ਜਾਂਦਾ ਜਾਂ ਕੋਈ ਕਿਸੇ ਹੋਰ ਪਿੱਛੇ ਲੜੀ ਜਾਂਦਾ, ਫਿਰ ਉਹਨਾਂ ਦਾ ਉਹ ਵਿਚਾਰੇ ਕਿੱਧਰ ਜਾਣਗੇ ਸੱਥਾਂ ਦੇ ਵਿੱਚ ਜਾਂ ਉੱਥੋਂ ਲੈ ਕੇ, ਹਨਾ?
ਤੇ ਉਧਰ ਜਿਹੜੀਆਂ
ਕਿਉਂਕਿ ਤੁਹਾਡੇ ਨੇਤਾ ਉਹ ਤਾਂ ਸਮਝੌਤਾ ਕਰਕੇ ਤੁਸੀਂ ਲੜੀ ਜਾਂਦੇ ਹੋ, ਉਹ ਕਰਦੇ ਵੀ ਕੁਰਸੀ ਵਾਸਤੇ, ਪੰਜਾਬ ਦੇ ਹਿੱਤਾਂ ਵਾਸਤੇ ਨਹੀਂ ਕਰਦੇ।
ਨੌਬਤ ਆ ਗਈ ਆ ਇਸ ਵੇਲੇ।
ਜੀ
ਇਸ ਵੇਲੇ ਜਿਹੜੇ ਲੋਕੀ ਆਪਦੇ ਆਪਦੇ ਸਿੰਬਲ ਨੂੰ ਫੜ ਕੇ ਬੈਠੇ ਰਹਿਣਗੇ, ਚਾਹੇ ਉਹ ਜਿੱਥੇ ਵੀ ਹੋਣ, ਤਾਂ ਉਹ ਮੈਨੂੰ ਇਹ ਲੱਗਦਾ ਵੀ ਦੇਸ਼ ਦੀ ਜੋ ਰਾਜਨੀਤੀ ਅੱਜ ਜਿੱਥੇ ਖੜੀ ਆ ਕੇ, ਇਹ ਤਾਨਾਸ਼ਾਹੀ ਇੰਨੀ ਵੱਧ ਗਈ ਆ, ਮੈਨੂੰ ਤਾਂ ਇਹ ਲੱਗਦਾ ਵੀ ਜੇ ਇਸ ਵਾਰ ਮੋਦੀ ਦਾ ਰਾਹ ਨਹੀਂ ਰੋਕਿਆ ਜਾਂਦਾ ਤਾਂ ਮੈਨੂੰ ਨਹੀਂ ਲੱਗਦਾ ਵੀ ਆਉਂਦੀਆਂ ਚੋਣਾਂ ਹੋਣਗੀਆਂ। ਤਾਂ ਫਿਰ ਭੁੱਲ ਜਾਣ ਇਹ ਜਿਹਨੂੰ ਕਹਿੰਦੇ ਨੇ ਇਸ ਵਾਰ ਜਾਂ ਫਿਰ ਕਦੇ ਵੀ ਨਹੀਂ, ਇਹ ਹਾਲਤ ਬਣੀ ਹੋਈ ਆ। ਤੇ ਹੁਣ ਉਹ ਜਿਹੜੇ ਹਜੇ ਵੀ ਝਾੜੂ ਚੱਕੀ ਫਿਰਦੇ ਹੋਣਗੇ ਤੇ ਹੱਥ ਦੇ ਉੱਤੇ ਉਹਨੂੰ ਪੰਜੇ ਨੂੰ ਚਪੇੜ ਦੱਸਣਗੇ, ਤੇ ਉਹ ਮੈਨੂੰ ਲੱਗਦਾ ਵੀ ਸ਼ਾਇਦ, ਕਿਉਂਕਿ ਹੁਣ ਦੇਖੋ ਆਪਾਂ ਅੱਗੇ ਗੱਲ ਕਰਨੀ ਆ, ਇਹਦੇ 'ਚ ਵੀ ਜਿਹੜੇ ਪੰਜਾਬ ਦੇ ਵਿੱਚ ਆਮ ਆਦਮੀ ਸੌਰੀ ਆਪ ਨਾਲ ਜਾਂ ਗੱਠਜੋੜ ਬਾਰੇ ਜਿਹੜੀ ਪੰਜਾਬ ਦੇ ਲੀਡਰਾਂ ਦੀ ਹੈਗੀ ਆ, ਪਿਛਲੇ ਦਿਨਾਂ 'ਚ ਬੋਲ ਬਰਾਲਾ ਆਪਾਂ ਸੁਣਿਆ, ਇੱਕ ਅੱਧੇ ਨੂੰ ਛੱਡ ਕੇ ਬਾਕੀ ਸਾਰੇ ਉਲਟ ਬੋਲਦੇ ਰਹੇ ਨੇ ਵੀ ਨਹੀਂ ਕਰਨਾ ਸਮਝੌਤਾ।
ਜੀ
ਤੇ ਅੱਜ ਜਿਹੜੇ ਪੰਜਾਬ ਦੇ ਇੰਚਾਰਜ ਨੇ ਦਵਿੰਦਰ ਯਾਦਵ ਜੀ, ਉਹਨਾਂ ਨੇ ਇਹ ਗੱਲ ਕਹੀ ਆ ਬਈ ਗੱਠਜੋੜ ਬਾਰੇ ਅੰਤਮ ਫੈਸਲਾ ਤਾਂ ਹਾਈ ਕਮਾਂਡ ਨੇ ਕਰਨਾ, ਲੇਕਿਨ ਉਹਨਾਂ ਨੇ ਥੋੜੀ ਜਿਹੀ ਇਹ ਗੱਲ ਜ਼ਰੂਰ ਬਾਹਰ ਕੀਤੀ ਆ ਭਈ ਦੋਨੇ ਤਰ੍ਹਾਂ ਦੀ ਫੀਡਬੈਕ ਆਈ ਆ।
ਜੀ
ਜਿਹੜੀਆਂ 3 ਦਿਨ ਕਹਿੰਦਾ ਮੈਂ ਮੀਟਿੰਗਾਂ ਕੀਤੀਆਂ ਨੇ, ਆਪਾਂ ਨੂੰ ਪਤਾ ਨਾ 3 ਦਿਨ ਲਗਾਤਾਰ ਚੰਡੀਗੜ੍ਹ 'ਚ ਮੀਟਿੰਗਾਂ ਹੁੰਦੀਆਂ ਰਹੀਆਂ ਨੇ, ਉਹ ਕਹਿੰਦੇ ਕਿ ਜਿਹੜੀਆਂ ਉਹ 3 ਦਿਨ ਮੀਟਿੰਗਾਂ ਹੋਈਆਂ ਨੇ ਉਹਦੇ 'ਚ ਰਲਵੀਂ ਮਿਲਵੀਂ ਫੀਡਬੈਕ ਆਈ ਆ।
ਜੀ ਬਿਲਕੁਲ।
ਕੁਝ ਲੋਕਾਂ ਨੇ ਕਿਹਾ ਵੀ ਗੱਠਜੋੜ ਹੋਣਾ ਚਾਹੀਦਾ, ਕੁਝ ਨੇ ਗੱਠਜੋੜ ਦੀ ਵਿਰੋਧਤਾ ਕੀਤੀ ਆ। ਹਾਲਾਂਕਿ ਇਹ ਗੱਲ ਆਗੂ ਕਹਿੰਦੇ ਨੇ ਵੀ ਜ਼ਿਆਦਾਤਰ ਨੇ ਵਿਰੋਧਤਾ ਕੀਤੀ ਆ, ਪਰ ਉਹ ਕਹਿੰਦੇ ਵੀ ਜਿਹੜੀ ਵੀ ਕੋਈ ਗੱਲ ਹੋਊਗੀ, ਕਿਉਂਕਿ ਇਹ ਗੱਲ ਹਾਲੇ ਦੋਨੋਂ ਤਰ੍ਹਾਂ ਹੀ ਕਰ ਰਹੀਆਂ ਨੇ। ਪੰਜਾਬ ਦੇ ਮੁੱਖ ਮੰਤਰੀ ਨੇ ਵੀ ਤਾਂ ਅਜੇ ਕੱਲ੍ਹ ਹੀ ਕਹੀ ਹੈ ਇਹ ਗੱਲ ਵੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਜਨਤਕ ਮੀਟਿੰਗ ਨੂੰ ਸੰਬੋਧਨ ਕਰਦੇ ਆ ਵੀ ਅਸੀਂ 13 ਦੀਆਂ 13 ਇਕੱਲੇ ਲੜਾਂਗੇ। ਸੋ ਇਹ ਤਾਂ ਅਜੇ ਦੋਨੇ ਪਾਸੇ ਚੱਲ ਰਹੀਆਂ ਨੇ ਗੱਲਾਂ, ਪਰ ਮੈਨੂੰ ਐਂ ਲੱਗਦਾ, ਉਹ ਕਹਿੰਦਾ ਵੀ ਮੈਂ ਖੁਦ ਦਵਿੰਦਰ ਯਾਦਵ ਨੇ ਕਿਹਾ ਵੀ ਜਿਹੜੀ ਫੀਡਬੈਕ ਆ ਮੈਂ ਹਾਈ ਕਮਾਂਡ ਨਾਲ ਸਾਂਝੀ ਜ਼ਰੂਰ ਕਰੂੰਗਾ ਜਾ ਕੇ। ਦੇਖਦੇ ਹੁਣ ਕਿਹੋ ਜਿਹਾ ਨਤੀਜਾ ਸਾਹਮਣੇ ਆਊ। ਜੀ
ਗਿੱਲ ਸਾਹਿਬ, ਚੰਡੀਗੜ੍ਹ ਦੇ ਮੇਅਰ ਦੀ ਚੋਣ ਆ ਰਹੀ ਹੈ 18 ਤਰੀਕ ਨੂੰ। ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਉੱਥੇ ਸਿੰਗ ਫਸੇ ਸੀ ਤੇ ਹੁਣ ਸਮਝੌਤਾ ਵੀ ਹੋ ਸਕਦਾ ਜੀ। ਤੇ ਜੇ ਇਹ ਸਮਝੌਤਾ ਹੁੰਦਾ ਤਾਂ ਫਿਰ ਅਗਲੀਆਂ ਜਿਹੜੀਆਂ ਸੀਟਾਂ ਦੀ ਵੰਡ ਦੀ ਗੱਲ ਆਪਾਂ ਕਰਦੇ ਹਾਂ, ਚਾਹੇ ਉਹ ਪੰਜਾਬ ਹੋਵੇ ਜਾਂ ਦਿੱਲੀ ਹੋਵੇ, ਹਰਿਆਣੇ 'ਚ ਤਾਂ ਕੋਈ ਬਹੁਤਾ ਰੌਲਾ ਹੀ ਨਹੀਂ, ਤੇ ਫਿਰ ਉਧਰ ਨੂੰ ਗੱਲ ਤੁਰੂਗੀ ਤੇ ਜੁੜੂਗੀ।
ਬਿਲਕੁਲ, ਮੈਂ ਇਹੀ ਗੱਲ ਤਾਂ ਤੁਹਾਨੂੰ ਕਹਿਣੀ ਚਾਹੁੰਦਾ ਸੀਗਾ ਵੀ 18 ਤਰੀਕ ਨੂੰ ਚੋਣ ਹੋਣੀ ਆ ਉੱਥੇ ਮੇਅਰ ਦੀ, ਤੇ ਉੱਥੇ ਗੱਲ ਸਮਝੌਤੇ ਦੀ ਚੱਲ ਚੁੱਕੀ ਆ।
ਕਹਿ ਦਿਓ ਜੀ। ਜੀ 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 ਗਿੱਲ ਸਾਹਿਬ।
ਹੈਲੋ, ਹਾਂਜੀ, ਸਮਝੌਤੇ ਦੀ ਗੱਲ ਚੱਲ ਰਹੀ ਹੈ ਤੇ ਸ਼ੁੱਕਰਵਾਰ ਸ਼ਾਮ ਤੱਕ ਇਹਦੇ 'ਚ ਕੋਈ ਨਾ ਕੋਈ ਫੈਸਲਾ ਆਉਣ ਦੀ ਵੀ ਉਮੀਦ ਬੱਝ ਗਈ ਹੈ।
ਤੇ ਕੱਲ ਕਾਂਗਰਸ ਦੇ ਜਿਹੜੇ ਇੰਚਾਰਜ ਨੇ ਰਜੀਵ ਸ਼ੁਕਲਾ, ਉਹ 35 ਸੈਕਟਰ ਦੇ ਵਿੱਚ ਜਿਹੜਾ ਕਾਂਗਰਸ ਭਵਨ ਆ, ਉਹ ਦਿਨ ਭਰ ਉੱਥੇ ਬੈਠੇ ਰਹੇ ਨੇ ਤੇ ਉਹਨਾਂ ਨੇ ਪਾਰਟੀ ਦੇ ਅਹੁਦੇਦਾਰਾਂ ਤੇ ਕੌਂਸਲਰਾਂ ਨਾਲ ਮੀਟਿੰਗਾਂ ਵੀ ਕੀਤੀਆਂ ਨੇ ਤੇ ਮੀਟਿੰਗਾਂ ਤੋਂ ਬਾਅਦ ਕੌਂਸਲਰਾਂ ਦੀ ਰਾਏ ਵੀ ਲਈ ਗਈ ਆ। ਅੱਧੇ ਕੌਂਸਲਰ ਜਿਹੜੇ ਸੀ ਉਹ ਮੇਅਰ ਲਈ ਸਮਝੌਤਾ ਕਰਨ ਦੇ ਹੱਕ 'ਚ ਸੀ ਤੇ ਅੱਧੇ ਕੋਈ ਸਮਝੌਤਾ ਨਾ ਕਰਨ ਦੇ ਹੱਕ 'ਚ ਸੀ, ਜਦਕਿ ਲੋਕ ਸਭਾ ਸੀਟ ਆ ਜਿਹੜੀ ਚੰਡੀਗੜ੍ਹ ਦੀ, ਉਹਦੇ ਉੱਤੇ ਸਾਰਿਆਂ ਨੇ ਸਹਿਮਤੀ ਪ੍ਰਗਟਾਤੀ, ਸਾਰੇ ਕੌਂਸਲਰਾਂ ਨੇ, ਵੀ ਜੇ ਆਮ ਆਦਮੀ ਪਾਰਟੀ ਕਾਂਗਰਸ ਲਈ ਇਹ ਸੀਟ ਛੱਡਣ ਨੂੰ ਤਿਆਰ ਹੁੰਦੀ ਆ ਤਾਂ ਫੇਰ ਇਹ ਸਮਝੌਤਾ ਕਰਨ 'ਚ ਵੀ ਸਾਨੂੰ ਕੋਈ ਤਕਲੀਫ ਨਹੀਂ ਹੈ, ਫਿਰ ਇਹ ਵੀ ਕਰ ਲਵਾਂਗੇ। ਸੋ ਇਹਦਾ ਮਤਲਬ ਇਹ ਹੋਇਆ ਕਿ ਉਹਨਾਂ ਨੇ, ਰਜੀਵ ਸ਼ੁਕਲਾ ਨੇ ਆਪ ਕਿਹਾ ਹੈ ਵੀ ਇਹਦੇ ਉੱਤੇ ਸਾਰਿਆਂ ਦੀਆਂ ਗੱਲਾਂ ਧਿਆਨ ਨਾਲ ਸੁਣ ਲਈਆਂ ਨੇ ਤੇ ਦੋਨੋਂ ਤਰ੍ਹਾਂ ਦੀ ਜਿਹੜੀ ਹਾਈ ਕਮਾਂਡ ਆ, ਉਹ ਕਹਿੰਦੇ ਮੈਂ ਵੀ ਆਪਣੀ ਹਾਈ ਕਮਾਂਡ ਦੇ ਕੰਨਾਂ 'ਚ ਇਹ ਗੱਲ ਪਾਤੀ ਆ, ਤੇ ਉਧਰੋਂ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਵੀ ਕਿਹਾ ਵੀ ਅਸੀਂ ਦਿੱਲੀ ਵਾਲੇ ਜਿਹੜੇ ਸਾਡੇ ਆਗੂ ਨੇ ਉਹਨਾਂ ਨੂੰ ਇਹ ਗੱਲ ਦੱਸ ਦਿੱਤੀ ਆ, ਤੇ ਹੁਣ ਦੋਨੇ ਧਿਰਾਂ ਹਾਈ ਕਮਾਂਡ ਵੱਲ ਝਾਕਦੀਆਂ ਨੇ ਵੀ 18 ਤੋਂ ਪਹਿਲਾਂ ਪਹਿਲਾਂ ਇਹਦਾ ਕੋਈ ਫੈਸਲਾ ਆ ਜਾਵੇ ਤਾਂ ਅਸੀਂ ਕਿਸੇ ਨਾ ਕਿਸੇ ਕੰਢੇ ਲਾ ਦਈਏ।
ਜੀ।
ਤੇ ਜੇ ਜਿਵੇਂ ਤੁਸੀਂ ਕਿਹਾ, ਜੇ ਇਹ ਸਮਝੌਤਾ ਸਿਰੇ ਲੱਗ ਗਿਆ ਤਾਂ ਫਿਰ ਪੰਜਾਬ, haryana ਤੇ ਜਿਹੜਾ ਦਿੱਲੀ ਵਾਲਾ ਸਮਝੌਤਾ ਉਹ ਤੇ ਗੋਆ ਦੇ ਵਿੱਚ ਇੱਕ ਅੱਧੀ ਸੀਟ ਜਿਹੜੀ ਛੱਡਣ ਦਾ ਮਾਮਲਾ, ਮੈਨੂੰ ਲੱਗਦਾ ਇਹ ਨਜਿੱਠਿਆ ਜਾਣਾ ਵਾ, ਬਹੁਤਾ ਲੰਬਾ ਹੈ ਨਹੀਂ ਜੀ।
ਰਵਨੀਤ ਸਿੰਘ ਬਿੱਟੂ ਹੋਰਾਂ ਨੇ ਸੁਖਬੀਰ ਬਾਦਲ ਦੇ ਮਾਮਲੇ ਦੇ ਵਿੱਚ ਭਗਵੰਤ ਮਾਨ ਦੀ ਸਪੋਰਟ ਕੀਤੀ ਆ। ਵੈਸੇ ਇੱਕ ਗੱਲ ਹੋਰ ਵੀ ਚੱਲਦੀ ਸੀ, ਉਹ ਉਹਨਾਂ ਦੀ ਕੋਈ ਇੰਟਰਵਿਊ ਸੀ, ਉਹਦੇ 'ਚ ਵੀ ਕਹਿੰਦਾ ਸੀਗਾ ਮੇਰੀ ਤਾਂ ਇੱਕ ਅੱਧੇ ਵਾਰ ਤਾਂ ਨਿੱਤ ਗੱਲ ਹੀ ਹੁੰਦੀ ਹੈ ਮੁੱਖ ਮੰਤਰੀ ਨਾਲ, ਚਲੋ ਹੁੰਦੀ ਹੋ। ਉਹਨਾਂ ਨੇ ਜਿਹੜਾ ਸਵਾਲ ਖੜਾ ਕੀਤਾ ਕਿ ਸੁਖਬੀਰ ਬਾਦਲ ਹੁਣ ਕਿਹਦੇ ਕਿਹਦੇ ਤੇ ਮਾਨਹਾਨੀ ਦਾ ਕੇਸ ਦਰਜ ਕਰਨਗੇ? 3 ਕਰੋੜ ਪੰਜਾਬ ਦੇ ਲੋਕ ਤੇ 2 ਕਰੋੜ ਵਿਦੇਸ਼ਾਂ 'ਚ ਵਸਦੇ। ਕਹਿੰਦੇ ਉਹ ਕਹਿੰਦੇ ਆ ਕਿ ਬੇਅਦਬੀ ਦੇ ਮਾਮਲੇ ਦੇ ਵਿੱਚ ਸੁਖਬੀਰ ਬਾਦਲ ਜਾਂ ਅਕਾਲੀ ਦਲ ਦਾ ਹੱਥ ਸੀ, ਇਹਨਾਂ ਦੇ ਦੋਸ਼ ਲਾਉਂਦੇ ਨੇ। ਪਰ ਗਿੱਲ ਸਾਹਿਬ, ਸਵਾਲ ਤਾਂ ਇਹ ਹੈ ਕਿ ਵਿਦੇਸ਼ਾਂ 'ਚ ਤੇ ਦੇਸ਼ 'ਚ ਵਸਦੇ ਲੋਕ ਹੈ, ਰਵਨੀਤ ਬਿੱਟੂ ਦੇ ਦਾਦੇ ਨੂੰ ਕੀ ਕਹਿੰਦੇ ਆ? ਕਦੇ ਉਹ ਗੱਲ ਤਾਂ ਉਹਨਾਂ ਨੇ ਯਾਦ ਨਹੀਂ ਕੀਤੀ। ਪਰ ਇਹ ਕਹਾਣੀ ਕੀ ਹੈ ਕਿ ਉਹ ਭਗਵੰਤ ਮਾਨ ਦੇ ਹੱਕ 'ਚ ਬੋਲ ਰਹੇ ਨੇ ਜਾਂ ਫਿਰ ਸੁਖਬੀਰ ਬਾਦਲ ਦੀਆਂ ਜੜ੍ਹਾਂ 'ਚ ਬੈਠਣ ਦੇ ਵਾਸਤੇ?
ਦੋਨੋਂ ਗੱਲਾਂ ਨੇ ਇਹਦੇ ਵਿੱਚ, ਦੋਨੋਂ ਗੱਲਾਂ ਨੇ, ਕਿਉਂਕਿ ਉਹਨਾਂ ਨੇ ਜਦੋਂ ਤੋਂ ਇੰਡੀਆ ਗਠਬੰਧਨ ਬਣਿਆ ਉਦੋਂ ਤੋਂ ਰਵਨੀਤ ਬਿੱਟੂ ਦਾ ਇੱਕ ਕਲੀਅਰ ਕੱਟ ਸਟੈਂਡ ਮੈਂ ਦੇਖਿਆ। ਉਹਨੇ ਕਿਹਾ ਵੀ ਠੀਕ ਹੈ, ਸਾਡੀ ਲੜਾਈ ਹੈ ਇੱਥੇ ਦਿੱਲੀ 'ਚ ਵੀ ਉਹਨਾਂ ਨੇ ਸਾਡਾ ਨੁਕਸਾਨ ਕੀਤਾ, ਆਮ ਆਦਮੀ ਪਾਰਟੀ ਨੇ ਬੀਜੇਪੀ ਦਾ ਪੱਖ ਪੂਰਿਆ ਸਗੋਂ, ਪਰ ਉਹ ਕਹਿੰਦੇ ਵੀ ਇਸ ਵੇਲੇ ਦੇਸ਼ ਦੇ ਵਿੱਚ ਸਾਰਿਆਂ ਦੇ ਸਭ ਦੇ ਸਾਹਮਣੇ ਇੱਕੋ ਇੱਕ ਨਿਸ਼ਾਨਾ ਨਰਿੰਦਰ ਮੋਦੀ ਨੂੰ ਗੱਦੀ ਤੋਂ ਲਾਹੁਣਾ ਤੇ ਭਾਜਪਾ ਦੀਆਂ ਨੀਤੀਆਂ ਨੂੰ ਕੰਧ ਬਣ ਕੇ ਰੋਕਣਾ ਤੇ ਦੇਸ਼ ਦੇ ਸੰਵਿਧਾਨ ਦੀ ਰਾਖੀ ਕਰਨਾ ਤੇ ਡੈਮੋਕ੍ਰੇਸੀ ਨੂੰ ਬਚਾਉਣਾ, ਇਹ ਸਾਡਾ ਇਸ ਵੇਲੇ ਮੁੱਖ ਏਜੰਡਾ। ਤੇ ਉਹ ਕਹਿੰਦੇ ਵੀ ਇਹਦੇ ਤੇ ਅੰਤਮ ਫੈਸਲਾ ਤਾਂ ਹਾਈ ਕਮਾਂਡ ਕਰੂਗੀ, ਪਰ ਉਹ ਬਾਰ-ਬਾਰ ਇਹ ਨਸੀਹਤ ਦਿੰਦੇ ਰਹੇ ਨੇ ਰਾਜਾ ਵੜਿੰਗ ਨੂੰ ਵੀ, ਬਾਜਵਾ ਸਾਹਿਬ ਨੂੰ ਵੀ ਤੇ ਬਾਕੀ ਆਗੂਆਂ ਨੂੰ ਵੀ, ਇੱਥੋਂ ਤੱਕ ਨਵਜੋਤ ਸਿੱਧੂ ਨੂੰ ਵੀ ਤੇ ਬਾਕੀ ਸਾਰਿਆਂ ਨੂੰ ਇਹ ਗੱਲ ਕਹਿੰਦੇ ਰਹੇ ਨੇ ਵੀ ਤੁਸੀਂ ਇਹਦੇ ਉੱਤੇ ਆਪਣੀ ਰਾਏ ਹਾਲ ਦੀ ਘੜੀ ਚੁੱਪ ਰੱਖ ਲਓ ਤਾਂ ਚੰਗਾ ਹੈ, ਇਹ ਤੇ ਬੋਲਣ ਦੀ ਲੋੜ ਨਹੀਂ, ਹਾਈ ਕਮਾਂਡ ਫੈਸਲਾ ਕਰ ਲਵੇ। ਜੇ ਹਾਈ ਕਮਾਂਡ ਕਹੂਗੀ ਆਪਾਂ 13 ਦੀਆਂ 13 ਲੜਨੀਆਂ ਤੇ 13 ਦੀਆਂ 13 ਲੜ ਲਾਂਗੇ, ਜੇ ਘੱਟ ਵਾਲੀ ਗੱਲ ਹੋਊਗੀ ਤਾਂ ਉਹੋ ਜਿਹੀ ਲੜ ਲਾਂਗੇ। ਹੁਣ ਤਾਂ ਇਹ ਵੀ ਤਾਂ ਅਸੀਂ ਆਮ ਆਦਮੀ ਪਾਰਟੀ ਦੇ ਖਿਲਾਫ ਲੜ ਕੇ ਹੀ ਚੋਣ ਜਿੱਤੇ ਆ ਨਾ। ਉਹ ਕਹਿੰਦਾ ਮੈਂ ਵੀ ਤਾਂ ਆਮ ਆਦਮੀ ਪਾਰਟੀ ਦੇ ਖਿਲਾਫ ਲੜ ਕੇ ਚੋਣ ਜਿੱਤਿਆ ਵਾਂ।
ਜੀ
ਤੇ ਇਸ ਕਰਕੇ ravneetbittu ਜਿਹੜਾ ਉਹ ਬਾਰ-ਬਾਰ ਇੱਕੋ ਗੱਲ ਕਹਿੰਦਾ ਵੀ ਬਾਦਲ ਚਾਹੇ ਮਾਫੀ ਮੰਗ ਲੈਣ, ਜੋ ਮਰਜ਼ੀ ਕਰ ਲੈਣ, ਪਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਜਿਹੜਾ ਦਾਗ ਉਹਨਾਂ ਦੇ ਉੱਤੇ ਲੱਗਿਆ ਉਹ ਧੋਤਾ ਨਹੀਂ ਜਾਣਾ। ਤੇ ਦੂਜੀ ਗੱਲ, ਜਿਹੜੀਆਂ ਉੱਥੇ ਨਿਹੱਥੇ ਲੋਕਾਂ ਤੇ ਚਲਾਈਆਂ ਗੋਲੀਆਂ ਨੇ, ਤੇ ਇੱਕੋ ਜਿਹੜੀ ਫਰੀਦਕੋਟ ਵਾਲੇ ਬਿੱਟੂ ਦੀ ਗੱਲ ਕਰਦੇ ਆ, ਜਿਹੜਾ ਬਿੱਟੂ ਜਿਹੜਾ ਆਮ ਆਦਮੀ, ਉਹ ਸੌਰੀ ਸਰਸੇ ਵਾਲਾ, ਜਿਹਦੇ ਉੱਤੇ ਉਂਗਲ ਉੱਠਦੀ ਸੀ, ਬਈ ਉਹ ਕਹਿੰਦਾ ਵੀ ਉਹਨੇ ਪੂਰੇ ਫਰੀਦਕੋਟ ਦੇ ਵਿੱਚ ਬਹਿਬਲ ਕਲਾਂ ਬਾਰੇ ਜਿਹੜੇ ਪੋਸਟਰ ਲਾਏ ਸੀ ਬੀੜੀਆਂ ਦੇ ਤੇ ਹੋਰ ਉਹਦੇ 'ਚ ਬੜਾ ਕੁਝ ਲਿਖਿਆ ਸੀ, ਗੁਰੂ ਸਾਹਿਬ ਦੀ ਬੇਅਦਬੀ ਕਰਾਂਗੇ, ਇਹ ਵੀ ਧਮਕੀਆਂ ਤੱਕ ਦਿੱਤੀਆਂ ਸੀਗੀਆਂ।
ਜੀ ਜੀ
ਤੇ ਉਦੋਂ ਫਿਰ ਬਿੱਟੂ ਦੇ ਖਿਲਾਫ ਕਾਰਵਾਈ ਸੁਖਬੀਰ ਬਾਦਲ ਨੇ ਕਿਉਂ ਨਹੀਂ ਕੀਤੀ ਗ੍ਰਹਿ ਮੰਤਰੀ ਹੁੰਦਿਆਂ? ਤੇ ਸਗੋਂ ਉਲਟਾ ਉਹ ਕਹਿੰਦਾ ਬਈ ਜਿਹੜੇ ਉਸ ਵੇਲੇ ਦੇ ਵੱਡੇ ਅਫਸਰ ਸੀ ਪੁਲਿਸ ਦੇ, ਉਹ ਤਾਂ ਬਿੱਟੂ ਦੇ ਘਰ ਜਾ ਕੇ ਉਹਦੇ ਤੋਂ ਹਦਾਇਤਾਂ ਲੈਂਦੇ ਸੀਗੇ, ਉਹਦੇ ਤੋਂ ਪੁੱਛਦੇ ਸੀ ਕਿਹਦੇ ਖਿਲਾਫ ਕੀ ਕਾਰਵਾਈ ਕਰਨੀ ਹੈ। ਤੇ ਹੁਣ ਫਿਰ ਬਾਦਲ ਸਾਹਿਬ ਉਹਦੇ ਬਾਰੇ,
ਸੁਖਬੀਰ ਦੇ ਘਰੇ ਜਾ ਕੇ ਬਿੱਟੂ ਦੇ ਨਹੀਂ
ਹਾਂ, ਤੇ ਬਈ ਉਹਦੇ ਬਾਰੇ ਨਹੀਂ, ਬਿੱਟੂ ਦਾ ਵੀ ਕਹਿੰਦਾ, ਉਹਨੇ ਬਿੱਟੂ ਵਾਲੀ ਗੱਲ ਵੀ ਕਹੀ।
ਜੀ, ਉਹ ਦੂਜੇ ਬਿੱਟੂ ਦੇ, ਸਹੀ ਹੈ, ravneetbittu ਦੇ ਨਹੀਂ, ਦੂਜੇ ਦੇ, ਸਹੀ ਹੈ।
ਹਾਂ ਹਾਂ, ਨਹੀਂ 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 ਨਹੀਂ, ਉਹ ਬਿੱਟੂ ਜਿਹੜਾ ਸਰਸੇ ਵਾਲੇ ਬਾਬੇ ਦਾ ਚੇਲਾ ਸੀ, ਹਾਂ ਬਈ ਉਹ ਉੱਥੇ ਅਫਸਰ ਬਣਾ ਕੇ ਬਿਠਾਇਆ ਹੋਇਆ ਸੀਗਾ, ਪੁਲਿਸ ਅਫਸਰ ਤਾਂ ਉਹਦੀ ਸਲਾਹ ਨਾਲ ਚੱਲਦੇ ਸੀ।
ਹੂੰ ਜੀ ਬਿਲਕੁਲ।
ਹੁਣ ਤੁਸੀਂ ਕਿਹੜੇ ਮੂੰਹ ਨਾਲ ਇਹ ਜਿਹੜੀ ਮਾਫੀਆਂ ਮੰਗਦੇ ਹੋ ਤੇ ਕਿਹੜੇ ਮੂੰਹ ਨਾਲ, ਕਿਉਂਕਿ ਜਿਹੜਾ ਸੁਖਬੀਰ ਬਾਦਲ ਨੇ ਤੇ ਹੁਣ ਜਿਹੜੇ ਅਕਾਲੀ ਆਗੂਆਂ ਨੇ ਜਿਹੜੀ ਉਹ ਕਪੂਰਥਲੇ ਦੇ ਵਿੱਚ ਵਾਪਰੀ ਘਟਨਾ, ਉਹਦੇ ਉੱਤੇ ਉਹ ਬਾਰ-ਬਾਰ ਭਗਵੰਤ ਮਾਨ ਦੇ ਉੱਤੇ ਹਮਲਾ ਕਰਦੇ ਨੇ ਨਾ ਵੀ ਜੇ ਭਗਵੰਤ ਮਾਨ ਉਦੋਂ ਕਹਿੰਦਾ ਸੀਗਾ ਵੀ ਮੁੱਖ ਮੰਤਰੀ ਦੇ ਹੁਕਮ ਬਿਨਾਂ ਗੋਲੀ ਨਹੀਂ ਚੱਲ ਸਕਦੀ, ਤੇ ਇਹਦਾ ਮਤਲਬ ਹੁਣ ਉਹਦੇ ਹੁਕਮ ਤੇ ਚੱਲੀ ਆ, ਤੇ ਹੁਣ ਫਿਰ ਇਹਦੇ ਖਿਲਾਫ ਕਾਰਵਾਈ ਕਿਉਂ ਨਾ ਹੋਵੇ? ਉਹ ਦੋਨਾਂ ਗੱਲਾਂ ਨੂੰ ਜੋੜ ਕੇ ਕਹਿ ਰਿਹਾ ਵਾ।
ਹੂੰ
ਤੇ ਹੁਣ ਜਿਹੜੀ ਬਿੱਟੂ ਵਾਲੀ ਗੱਲ ਆ, ਮੈਨੂੰ ਐਂ ਲੱਗਦਾ ਵੀ ਬਿੱਟੂ ਦਾ ਜਿਹੜਾ ਇਸ ਤਰ੍ਹਾਂ ਖੜਨਾ ਤੇ ਵਿੱਚ ਵਿੱਚ ਆ ਥੋੜਾ ਬਹੁਤਾ ਇਹ ਕਰਨਾ ਵੀ, ਤੇ ਜਿਵੇਂ ਅੱਜ ਦੀ ਇੱਕ ਹੋਰ ਖਬਰ ਵੀ ਆ, ਹਾਲਾਂਕਿ ਸਮਾਂ ਆਪਣਾ ਜ਼ਿਆਦਾ ਹੋ ਚੱਲਿਆ, ਮੈਂ ਉਹ ਵੀ ਜਾਂਦੇ ਜਾਂਦੇ ਕਰਦੇ ਆ। ਮਮਤਾ ਬੈਨਰਜੀ ਨੇ ਥੋੜਾ ਤਲਖ ਅਖਤਿਆਰ ਰੁਖ ਕੀਤਾ, ਜਿਹੜਾ ਰੁਖ ਉਹਨੇ ਤਲਖ ਕੀਤਾ, ਉਹਨੇ ਇੱਥੋਂ ਤੱਕ ਕਹਿਤਾ ਵੀ, ਮਤਲਬ ਉਹਨੇ ਆਪ ਨਹੀਂ ਕਿਹਾ, ਸੂਤਰਾਂ ਦੇ ਹਵਾਲੇ ਨਾਲ ਦੋ ਵੱਡੇ ਅਖਬਾਰਾਂ ਨੇ ਸਟੋਰੀ ਕੀਤੀ ਹੈ ਬਈ ਮਮਤਾ ਬੈਨਰਜੀ ਨੇ ਕਿਹਾ ਵੀ ਮੈਂ ਹੁਣ ਆਮ ਆਦਮੀ ਸੌਰੀ ਜਿਹੜੀ ਇੰਡੀਆ ਗਠਬੰਧਨ ਦਾ ਜਿਹੜੀ ਉਹ ਸੀਟਾਂ ਦੀ ਵੰਡ ਬਾਰੇ ਕਮੇਟੀ ਆ, ਉਹਦੇ ਚ ਆਪਦਾ ਕੋਈ ਨੁਮਾਇੰਦਾ ਨਹੀਂ ਭੇਜਣਾ।
ਜੀ
ਪਰ ਮੈਂ ਹੁਣੇ ਫੇਰ ਸੁਣ ਰਿਹਾ ਸੀਗਾ, ਉਹਨਾਂ ਨੇ ਕਿਹਾ ਵੀ ਨਹੀਂ, ਉਹ ਤਾਂ ਫਿਰ ਜਦੋਂ ਅਧੀਰ ਰੰਜਨ ਨੇ ਕੋਈ ਸ਼ਬਦ ਮਾੜੇ ਬੋਲੇ ਨੇ ਤਾਂ ਕਰਕੇ ਵੀ ਦੀਦੀ ਨੂੰ ਇਹ ਗੱਲ ਕਹਿਣੀ ਪਈ ਆ।
ਹੂੰ
ਉਂਝ ਉਹਨਾਂ ਨੇ ਇੰਡੀਆ ਗਠਬੰਧਨ ਤੋਂ ਬਾਹਰ ਆਉਣ ਦੀ ਗੱਲ ਕਦੇ ਨਹੀਂ ਕਹੀ।
ਹੂੰ
ਤੇ ਇੰਡੀਆ ਗਠਬੰਧਨ ਤੋਂ ਬਾਹਰ ਆਉਣ ਦੀ ਗੱਲ ਚਾਹੇ ਭਗਵੰਤ ਮਾਨ ਵੀ ਕਹੀ ਜਾਵੇ ਰੋਜ਼ ਵੀ ਇੱਥੇ ਸਾਰੀਆਂ ਸੀਟਾਂ ਲੜਾਂਗੇ, ਤੇ ਕਾਂਗਰਸੀ ਵੀ ਕਹੀ ਜਾਣ, ਪਰ ਇੰਡੀਆ ਗਠਬੰਧਨ ਤੋਂ ਬਾਹਰ ਆਉਣ ਦੀ ਗੱਲ ਕੋਈ ਵੀ ਨਹੀਂ ਕਹਿ ਰਿਹਾ।
ਇਹਦਾ ਮਤਲਬ ਹੈ ਇੰਡੀਆ ਗਠਬੰਧਨ ਤਾਂ ਹੁਣ ਮਜਬੂਰੀ ਹੈ।
ਬਿਲਕੁਲ, ਬਾਕੀ ਉਹ ਪਤਾ ਨਹੀਂ ਇੱਕ ਸ਼ੇਰ ਜਿਹਾ ਹੁੰਦਾ, ਉਹਦੇ 'ਚ ਵੀ ਹੈ ਕਿ ਬਾਕੀ ਗੱਲ ਅਧੂਰੀ ਹੈ, ਗਠਬੰਧਨ ਮਜਬੂਰੀ ਹੈ। ਐਨੀਵੇ, ਬਹੁਤ ਮਿਹਰਬਾਨੀ ਗਿੱਲ ਸਾਹਿਬ, ਬਹੁਤ ਧੰਨਵਾਦ, ਤੇ ਅੱਜ ਮੇਰੀ ਹਾਜ਼ਰੀ ਵੀ ਲੱਗੀ ਤੁਹਾਡੇ ਨਾਲ।
ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।